ਉਹ ਚਾਹ ਘੁੱਟ ਬਣੀ ਕਿ ਨਹੀਂ ਅਜੇ?
ਤੇ ਚਾਹ ਤਾਂ ਉਦੋਂ ਦੀ ਬਣ ਗਈ ਆ। ਤੁਸੀਂ ਨਾ ਮੈਨੂੰ ਹੁਣ ਬੋਲਣ ਨੂੰ ਮਜਬੂਰ ਕਰਦੇ ਜੇ।
ਹਾਂ, ਕੀ ਹੋਇਆ ਵਾ?
ਸਾਰੀ ਰਾਤ ਸੁੱਤੇ ਨਹੀਂ ਨਾ, ਕਿੱਦਾਂ ਬੁਖਾਰ ਚੜਿਆ ਰਿਹਾ, ਖੰਘ ਆਉਂਦੀ ਰਹੀ ਆ, ਤੇ ਸਵੇਰੇ ਉੱਠ ਕੇ ਮਈਆਂ ਬੰਨਣ ਦਾ ਸਾਨੂੰ ਠੇਕਾ ਹੀ ਕੋਈ ਜ਼ਰੂਰੀ ਹੀ ਕੋਈ?
ਤੇ ਕਿੰਨੇ ਬੰਨਣੀਆਂ ਇਹ?
ਕਿੰਨਾ ਮੈਂ ਤੁਹਾਨੂੰ ਡੱਕਿਆ ਵੀ ਨਾ ਜਾਓ ਮਈਆਂ ਵੱਲ, ਨਾ ਜਾਓ ਮਈਆਂ ਵੱਲ, ਤੁਸੀਂ ਮੈਨੂੰ ਕਹਿਤਾ ਚੰਗਾ ਨਹੀਂ ਜਾਂਦਾ। ਮੈਂ ਉਧਰ ਚਲ ਗਈ ਬਾਹਰ ਰਸੋਈ ਵੱਲ, ਤੇ ਤੁਸੀਂ ਮੈਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਨਿਕਲ ਗਏ ਹਵੇਲੀ ਵੱਲ।
ਜਿੰਦਰ, ਉਹਨਾਂ ਨੇ ਡੰਗਰਾਂ ਨੇ ਅੰਦਰ ਗੋਹਾ ਮਿੱਧ ਦੇਣਾ ਸੀ ਸਾਰਾ ਹੀ, ਤੇ ਮੈਂ ਕਿਹਾ ਉਹਨਾਂ ਨੂੰ ਬਾਹਰ ਕੱਢ ਕੇ ਮੈਂ ਪੱਠੇ ਪਾ ਦਾਂ, ਤੇ ਪਾਉਣੇ ਕਹਿੰਦੇ ਮੈਂ ਪਾ ਕੇ ਫਿਰ ਆ ਗਿਆ ਵਾਂ।
ਤੇ ਪਾਉਣੇ ਕਹਿੰਦੇ ਨੇ ਫਿਰ ਭਰਾ ਦੀ ਪੂਜਾ ਕਰੋ, ਜਦੋਂ ਉਹਨੂੰ ਕੋਈ ਕੰਮ ਹੀ ਨਹੀਂ ਕਰਨ ਦੇਣਾ, ਉਹਨੂੰ ਕੋਈ ਕਹਿਣਾ ਹੀ ਨਹੀਂਗਾ, ਉਹਦੀ ਪੂਜਾ ਕਰੋ ਫਿਰ।
ਨਹੀਂ, ਪੂਜਾ ਉਹਦੀ ਕਾਹਦੀ ਕਰਨੀ, ਕੋਈ ਨਹੀਂ। ਮੈਂ ਕਿਹਾ ਉਹ ਸੁੱਤੇ ਆ, ਮੈਂ ਉਹਨੂੰ ਠਾ ਲਿਆ ਨੀਗਾ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਪਾ ਦਿੰਦਾ, ਕੋਈ ਗੱਲ ਨਹੀਂ।
ਤੇ ਜੇ ਰਾਤ ਜ਼ਿਆਦਾ ਹੋ ਜਾਂਦੇ ਤੇ ਫੇਰ ਹੀ ਉਹਨਾਂ ਨੂੰ ਠਾਲਣਾ ਸੀ ਨਾ, ਫਿਰ ਲੈ ਲੈ ਕੇ ਤੁਰਨਾ ਸੀਗਾ।
ਚੱਲ ਅੱਛਾ, ਕੋਈ ਗੱਲ ਨੀ। ਹੋਰ ਨਾ ਗਿਆ ਨਾ ਸਮਾਂ ਪਾਇਆ ਨਾ ਮੈਂ, ਕੋਈ ਗੱਲ ਨਹੀਂ। ਜੇ ਘੁੱਟ ਚਾਹ ਹੈਗੀ ਤੇ ਮੈਨੂੰ ਦੇ ਦੇ।
ਚਾਹ ਤੇ ਮੈਂ ਲਿਆਉਣ ਲੱਗੀ, ਚਾਹ ਤੇ ਲੈ ਕੇ ਬੈਠੀ, ਇੱਕ ਵਾਰ ਮੈਂ ਚਾਹ ਲੈ ਕੇ ਅੰਦਰ ਆ ਗਈ, ਜਾਂ ਮੈਂ ਵੇਖਿਆ ਅੰਦਰ ਆ ਨਹੀਂ, ਮੈਨੂੰ ਗੁੱਸਾ ਇੰਨਾ ਚੜ ਗਿਆ। ਮੈਂ ਕਿਹਾ ਸਵੇਰੇ ਸਵੇਰੇ ਮੇਰਾ ਦਿਮਾਗ ਖਰਾਬ ਕਰ ਦਿੱਤਾ ਵਾ, ਸਵੇਰੇ ਸਵੇਰੇ ਮੈਨੂੰ ਪਰੇਸ਼ਾਨ ਕਰਤਾ ਸੁੱਤੇ ਉੱਠਦਿਆਂ ਹੀ।
ਉਹ ਚੱਲ ਕੋਈ ਨਹੀਂ, ਇੰਨਾ ਪਰੇਸ਼ਾਨ ਨਾ ਹੋ।
ਪਰ ਨਹੀਂ ਫਿਰ ਤੁਸੀਂ ਬਿਮਾਰ ਨਹੀਂ ਗੇ, ਤੁਸੀਂ ਠੀਕ ਹੀ ਜੇ ਫਿਰ, ਕਿਉਂਕਿ ਜਿਹੜਾ ਬੰਦਾ ਫਿਰ ਬਿਮਾਰ ਹੁੰਦਾ ਨਾ, ਉਹਦੇ ਕੋਲ ਤਾਂ ਉੱਠਿਆ ਨਹੀਂ ਜਾਂਦਾ।
ਚੱਲ ਮੈਂ ਠੀਕ।
ਤੁਸੀਂ ਇੰਨੇ ਮੈਂ ਨਹੀਂ ਵੀ ਕੀ ਆਂਦੇ ਹੁੰਦੇ ਆ ਵੀ ਹੰਮੇ ਦਾਵੇ ਨਾ ਫੇਰ ਜਾ ਕੇ ਪੱਠੇ ਪਾਏ ਜੇ।
ਨਹੀਂ ਨਾ, ਮੇਰੇ ਕੋਲ ਰਿਹਾ ਨਹੀਂ ਜਾਂਦਾ। ਉਹ ਹੁਣ ਮਾਲ ਵਾ ਰੱਖਿਆ ਵਾ, ਦੁੱਧ ਚੋਨੇ ਆ, ਪੀਨੇ ਆ, ਸਾਰਾ ਕੰਮ ਕਰਦੇ ਆ, ਤੇ ਕੀ ਗੱਲ ਉਹਨਾਂ ਨੂੰ ਬਾਹਰ ਕੱਢਣਾ ਨਹੀਂ ਕਿਹਨੂੰ?
ਤੇ ਉਹਨੂੰ ਫੋਨ ਕਰ ਦਿੰਦੇ ਵੀ ਜੋਦੇ ਮੈਂ ਠੀਕ ਨਹੀਂ ਗਾ, ਉੱਠ ਕੇ ਪੱਠੇ ਪਾ ਦੇ, ਤੇ ਉਹਨੇ ਨਹੀਂ ਪਾਉਣੇ ਭਲਾ।
ਉਹ ਉਹ ਯਾਰ, ਮੈਂ ਤੈਨੂੰ ਦੱਸਣ ਡਿਆ, ਮੈਂ ਉਹਨਾਂ ਨੂੰ ਸੁੱਤੇ ਨੂੰ ਮੈਂ ਕਿਹਾ ਕਿਉਂ ਉਠਾ ਲੈਣਾ, ਐਵੇਂ ਪਰੇਸ਼ਾਨ ਕਰਨਾ। ਉਹਨੇ ਇਹ ਆ ਵੀ ਉਹਦੇ ਜਾਣਾ ਸਕੂਲੇ ਜਾਣਾ, ਮੁੜ ਕੇ ਫਿਰ ਨਿਆਣਿਆਂ ਦੇ ਪੜਾਉਣਾ ਉਹਨੇ ਜਾ ਕੇ।
ਲਿਆਉਣੀ ਚਾਹ।
ਆਏ ਹਾਂ, ਓ ਵਾਹਿਗੁਰੂ।
ਅੱਜ ਨਾ ਉਦਾਂ ਮੈਂ ਬੀਬੀ ਨੂੰ ਕਹਿ ਹੀ ਦੇਣਾ ਵਾ ਕਿ ਬੀਬੀ ਆਪਣੇ ਵੱਡੇ ਪੁੱਤ ਨੂੰ ਸਮਝਾ ਲਾ, ਜ਼ਿਆਦਾ ਬਿਮਾਰ ਹੋ ਗਿਆ ਨਾ ਤੇ ਕਿਸੇ ਨੇ ਨਹੀਂ ਉਹ ਸਾਂਭਣਾ, ਇੱਥੇ ਸਭ ਚੱਲਦਿਆਂ ਦੇ ਜਾ ਰਹੀ ਉਹ ਅੱਜ ਕੱਲ੍ਹ। ਮੁੜ ਕੇ ਵੇਖਣਾ ਹੀ ਇਹਨੇ ਤਾਂ ਠਾਂ ਜਿਹੜਾ ਬਣਿਆ ਫਿਰਦਾ ਜ਼ਿਆਦਾ ਹੀ ਪ੍ਰਧਾਨ।
ਦੀਦੀ, ਬਣ ਗਈ ਚਾਹ?
ਬਣ ਗਈ ਭੈਣ ਜੀ ਚਾਹ, ਪੀਓ। ਚਾਹ ਤਾਂ ਗਈ ਆ ਬਣ, ਪਰ ਨਾ ਮਾੜਾ ਮੋਟਾ ਬੰਦਾ ਵੇਖ ਵੀ ਲਵੇ ਵੀ ਕੀ ਗੱਲ ਵਾ, ਕੋਈ ਉੱਠਿਆ ਨਹੀਂ, ਕੋਈ ਬੈਠਾ ਨਹੀਂ ਗਾ, ਵੀ ਜ਼ਰੂਰੀ ਆਪਣੇ ਟੀਚੇ ਤੇ ਹੀ ਉੱਠਣਾ, ਵੀ ਜਿੰਨੇ ਵਜੇ ਉੱਠਣਾ ਉਹ ਟਾਈਮ ਰੱਖਣਾ ਪੱਕਾ।
ਕਿਉਂ, ਕੀ ਹੋਇਆ ਵਾ?
ਭਾਈ ਤੇਰਾ ਬਿਮਾਰ ਵਾ, ਇੰਨਾ ਬੁਖਾਰ ਚੜਿਆ, ਕਿਤੇ ਇੰਨੀ ਖੰਘ ਆਈ, ਸਾਰੀ ਰਾਤ ਨਹੀਂ ਸੁੱਤੇ।
ਦੀਦੀ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਫਿਰ।
ਹਾਏ, ਇੰਨਾ ਬੰਦਾ ਖੰਘਦਾ ਹੋਵੇ ਰਾਤ ਤੇ ਭਲਾ ਲਾਗੇ ਪਤਾ ਨਹੀਂ ਲੱਗਦਾ, ਕੋਈ ਬਾਥਰੂਮ ਕਰਨ ਨਹੀਂ ਉੱਠਦਾ। ਉਦਾਂ ਹੀ ਕੰਨਾਂ ਘੇਸਲ ਕੀਤੀ ਆ ਵੀ ਚੱਲ ਸ਼ਾ ਕੋਈ ਗੱਲ ਨਹੀਂ।
ਨਹੀਂ, ਕਰਨਾ ਕੀ ਅਸਰਤ ਨਹੀਂ ਕੀਤੀ।
ਸਾਨੂੰ ਪਤਾ ਲੱਗਦਾ ਤੇ ਅਸੀਂ ਕਿਉਂ ਨਹੀਂ ਪੁੱਛਣਾ ਸੀਗਾ?
ਚੱਲ ਕੋਈ ਨਹੀਂ, ਪੀਓ ਤੁਸੀਂ ਚਾਹ। ਏਦਾਂ ਹੀ ਪੱਠੇ ਪਾ ਕੇ ਆਏ ਆ।
ਆਹੋ, ਮੈਂ ਵੇਖਿਆ ਸੀਗਾ ਕਿ ਭਾਜੀ ਗਏ ਵਾ ਪੱਠੇ ਪਾਉਣ।
ਆਹ ਤੇ ਬਿਮਾਰ ਹੀ ਗਿਆ, ਉਦੋਂ ਨਹੀਂ ਵੇਖਿਆ ਵੀ ਕਿੱਦਾਂ ਖੰਘਦਾ ਗਿਆ ਵਾ? ਹੱਦ ਹੀ ਹੋ ਗਈ ਆ। ਮੈਂ ਨਹੀਂ ਨਹੀਂ ਨਾ ਖੰਘਦਾ ਉਦੋਂ ਤੇ ਕੋਈ ਗੱਲ ਨਹੀਂ।
ਨਹੀਂ, ਉਦੋਂ ਨਹੀਂ ਸੀ ਖੰਘਣ ਦਿਆ ਨਾ।
ਆ ਚਾਹ ਪੀਓ ਤੇ ਮੌਜਾਂ ਲੁੱਟੋ।
ਲੈ, ਹੁਣ ਸਾਨੂੰ ਪਤਾ ਹੀ ਨਹੀਂ ਸੀਗਾ ਤੇ ਫਿਰ ਅਸੀਂ ਕੀ ਪਤਾ ਲੈਣ ਆਉਣਾ ਸੀਗਾ। ਚਲ ਕੋਈ ਨਹੀਂ, ਮੈਂ ਜਾ ਕੇ ਨਾ ਦੱਸਦੀ ਹਾਂ ਕਿ ਭਾਜੀ ਨਹੀਂ ਠੀਕ।
ਗੱਲ ਸੁਣ ਮੇਰੀ, ਅੱਜ ਛੁੱਟੀ ਹੈ ਨਾ ਤੈਨੂੰ ਸਟੱਡੀ ਲੀਵ ਅੱਜ, ਤੇ ਸਾਰੀ ਦਿਹਾੜੀ ਪੜ੍ਹਨਾ ਵਾ।
ਪੜ੍ਹਨ ਡਈ ਆ।
ਇਹ ਨਾ ਤੂੰ ਮਗਰ ਮਗਰ ਗਾੜੀ ਗਾੜੀ ਭੱਜੀ ਫਿਰ ਤੇ ਮਾਂ ਤੇਰੀ ਮਗਰ ਮਗਰ ਮੁੜ ਹੈਂ
ਏਦਾਂ ਨਹੀਂ ਕਰਦੀ ਮੈਂ।
ਕਿ ਤੈਨੂੰ ਪਤਾ ਨਾ ਤੂੰ ਛੁੱਟੀ ਵਾਲੇ ਦਿਨ ਤੂੰ ਘਰ ਘੱਟ ਬਹਿੰਦੀ ਆ।
ਪੜ੍ਹਨੀ ਆ ਮੈਂ।
ਤੂੰ ਹਰ ਵਾਰੀ ਕਹਿੰਦੀ ਮੈਂ ਪੜ੍ਹਨ ਡਈ ਪੜ੍ਹਨ ਡਈ ਮੈਨੂੰ ਆਉਂਦਾ ਵਾ, ਤੇ ਜਦ ਨੰਬਰ ਆਉਂਦੇ ਫਿਰ ਆਂਡਾ ਹੀ ਆਉਂਦਾ ਤੈਨੂੰ।
ਆਂਡਾ ਕਦੋਂ ਆਇਆ? ਵਧੀਆ ਮਾਰਕਸ ਹੁੰਦੇ ਮੈਂ।
ਆਹ ਜਿੰਨੇ ਕੁ ਨੰਬਰ ਲੈਂਦੀ ਉਹ ਆਂਡੇ ਆਂਡੇ ਨਾਲੋਂ ਘੱਟ ਹੀ ਹੁੰਦੇ ਆ।
ਵਧੀਆ ਮਾਰਕਸ ਹੁੰਦੇ।
ਆਹ ਵਧੀਆ ਮਾਰਕਸ ਹੁੰਦੇ ਤੇ ਧਿਆਨ ਨਾਲ ਉਹਨੂੰ ਉਹਨਾਂ ਠਾਲਦੀ ਉਹਨੂੰ ਸੁੱਤਾ ਰਹਿਣ ਦੇ। ਤੂੰ ਖਾਲੀ ਸੀ ਕਿ ਚਾਹ ਨੀ ਲੈ ਕੇ ਆਈ?
ਚਾਹ ਕੀ ਲਿਆਉਣੀ ਸੀਗੀ?
ਹਾਂ,
ਮੈਂ ਗਈ, ਮੈਂ ਦੀਦੀ ਨੂੰ ਪੁੱਛਿਆ, ਮੈਂ ਕਿਹਾ ਚਾਹ ਬਣ ਗਈ ਹੈ। ਦੀਦੀ ਤੇ ਮੈਨੂੰ ਹੋਰ ਦੀਆਂ ਹੋਰ ਹੀ ਸੁਣਾਉਣ ਲੱਗ ਪਏ।
ਕਿਉਂ ਸਿਰ ਸਿਰ ਕੀ ਹੋਇਆ ਦੀਦੀ ਨੂੰ?
ਕਹਿੰਦੇ ਭਾਜੀ ਨਹੀਂ ਠੀਕ ਤੇ ਤੁਸੀਂ ਪੁੱਛਿਆ ਨਹੀਂ ਆ।
ਭਾਜੀ ਨਹੀਂ ਠੀਕ?
ਹਾਂ,
ਤੇ ਸਾਨੂੰ ਪਤਾ ਹੀ ਨਹੀਂ।
ਉਹੀ ਨਾ, ਤੇ ਮੈਂ ਤੇ ਭਾਜੀ ਨੂੰ ਜਾਂਦੇ ਵੇਖਿਆ ਹਵੇਲੀ ਵੱਲ।
ਤੇ ਮੈਂ ਵੀ ਹੁਣ ਜਦੋਂ ਬਾਹਰੋਂ ਨਹਾ ਕੇ ਆਇਆ ਵਾਂ ਤੇ ਡੰਗਰ ਬਾਹਰ ਕੱਢੇ ਆ, ਉਹ ਕਿੰਨੇ ਕੱਢਤੇ?
ਭਾਜੀ ਨੇ ਕੱਢੇ ਆ ਨਾ, ਤੇ ਉਹ ਬਿਮਾਰ ਹੀ ਉੱਠ ਕੇ ਕਿਤੇ ਕੱਢਣ ਲੱਗ ਪਏ ਡੰਗਰ।
ਅੱਛਾ, ਹਾਂ ਤੇ ਮੈਨੂੰ ਦੱਸ ਦਿੰਦਾ, ਮੈਂ ਕੱਢਦਾ ਡੰਗਰ, ਆਵਾਜ਼ ਤੇ ਮਾਰ ਲੈਂਦੀ।
ਉਹ ਇਹਨਾਂ ਭਾਜੀ ਤੇ ਕੰਮ ਨਹੀਂ ਆਂਦੇ ਤੁਹਾਨੂੰ, ਤੇ ਦੀਦੀ ਜਿਹੜੇ ਉਹ ਮੇਰੇ ਦੁਆਲੇ ਹੋਏ ਰਹਿੰਦੇ ਆ ਵੀ ਇਹ ਕੰਮ ਨਹੀਂ ਕਰਦਾ।
ਲੈ ਕੰਮ ਕਿਉਂ ਨਹੀਂ ਕਰਦਾ ਜੀ? ਜ਼ਿਆਦਾ ਬਿਮਾਰ ਆ, ਮੈਂ ਜਾ ਪਤਾ ਲੈ ਕੇ ਆਵਾਂ ਤਾਂ।
ਆਹੋ, ਪੁੱਛੋ ਭਲਾ।
ਹੈਂ, ਮੈਂ ਛੁੱਟੀ ਕਰ ਲੈਂਦਾ ਵਾਂ ਫਿਰ, ਜ਼ਿਆਦਾ ਕੰਮ ਦੇ ਸਾਰੇ ਕਰਨੇ ਪੈਣੇ।
ਆਹੋ, ਜੇ ਉਹ ਨਹੀਂ ਆਂਦੇ ਕੰਮ ਤੇ ਤੁਸੀਂ ਤੇ ਵੇਖੋ ਨਾ ਹੁਣ ਵੀ ਨਹੀਂ ਠੀਕ ਤੇ ਫਿਰ ਤੇ ਕੰਮ ਕਰਨੇ ਚਾਹੀਦੇ ਆ।
ਨਹੀਂ, ਮੈਂ ਕਰਦਾ ਵਾਂ ਫੋਨ ਤੇ ਹੁਣੇ ਗੱਲ ਜਾ ਕੇ।
ਆ ਪੱਗ ਰੱਖਦਾ ਫਿਰ।
ਰੱਖ ਦੇ। ਪਾ ਕੀ ਹਾਲ ਆ?
ਆ ਜਾ ਆ ਜਾ, ਬਹਿ ਜਾ।
ਕੀ ਗੱਲ ਹੋਈ ਆ?
ਉਹ ਤੇ ਠੀਕ ਜਿਹਾ ਨੀ।
ਤੇ ਤੂੰ ਦੱਸਿਆ ਕਿਉਂ ਨਹੀਂ ਰਾਤ ਦਾ? ਰਾਤ ਜਾ ਕੇ ਦਵਾਈ ਲੈ ਆਉਂਦੇ।
ਉਹ ਫਿਰ ਮੈਂ ਸੋਚਿਆ ਵੀ ਚੱਲ ਸੁੱਤੇ ਹੋਣੇ ਆ, ਤੂੰ ਵੀ ਉੱਠੇਗਾ ਨਾਲ ਨਿਆਣੇ ਉੱਠ ਖਲੋਣਗੇ, ਗੁਰਪ੍ਰੀਤ ਉੱਠ ਖਲੋਊਗੀ, ਪਰੇਸ਼ਾਨੀਆਂ ਬੜੀਆਂ। ਤੇ ਮੈਂ ਸਾਰਾ ਦਿਨ ਦਾ ਥੱਕਾ ਆਉਂਦਾ ਉਧਰੋਂ ਨਿਆਣੇ ਨੂੰ ਪੜ੍ਹਾ ਕੇ, ਮੈਂ ਤਾਂ ਨਹੀਂ ਆਵਾਜ਼ ਮਾਰੀ ਤੈਨੂੰ।
ਲੈ ਇਹ ਕਿਹੜੀ ਗੱਲ ਹੋਈ?
ਤੇ ਤਾਂ ਹੋ ਕੇ ਬਹਿ ਜਾ ਤਾਂ ਜੁੱਤੀ ਲਾ ਲਾ।
ਨਹੀਂ ਤਾਂ ਕੀ ਬਹਿਣਾ ਵਾ, ਬੰਦਾ ਬੰਦਾ ਦੱਸ ਦੇ ਵੀ ਬੰਦਾ ਦਵਾਈ ਉੱਠ ਲਿਆਦਾ।
ਦਵਾਈ ਮੇਰੇ ਕੋਲ ਹੈਗੀ ਸੀ, ਉਹ ਮੈਂ ਖਾ ਲਈ ਸੀ ਤੇ ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਗਿਆ ਮੈਨੂੰ। ਤੇ ਮੈਂ
ਨਹੀਂ ਅਜੇ ਵੀ ਅਜੇ ਵੀ ਤੁਹਾਡਾ ਗਲੇ 'ਚੋਂ ਆਵਾਜ਼ ਨਹੀਂ ਸਹੀ ਆਉਣ ਡਈ ਤੇਰੇ।
ਆਹੋ ਕੋਈ ਨਹੀਂ, ਹੋ ਜਾਣਾ ਮੈਂ ਸਹੀ, ਕੋਈ ਨਹੀਂ, ਆ ਚਾਹ ਚੂਹ ਪੀਂਦੇ ਆ।
ਤੇ ਫਿਰ ਤੁਸੀਂ ਇੱਕ ਜੇ ਤੁਸੀਂ ਬਿਮਾਰ ਹੀ ਫਿਰ ਤੁਸੀਂ ਡੰਗਰ ਵੀ ਕੱਢਣ ਚੱਲ ਗਏ, ਤੇ ਤੁਸੀਂ ਮੈਨੂੰ ਦੱਸ ਦੇ, ਮੈਂ ਡੰਗਰ ਮੈਂ ਕੱਢ ਕੇ ਪੱਠੇ ਪਾ ਦਿੰਦਾ, ਕਿੰਨਾ ਕੰਮ ਸੀ ਉਹ।
ਉਹ ਚੱਲ ਕੋਈ ਨਹੀਂ, ਮੈਂ ਤਾਂ ਮੈਂ ਸੁੱਤਾ ਵਾ, ਕਾਹਨੂੰ ਐਵੇਂ ਆਵਾਜ਼ ਮਾਰਨੀ, ਕੋਈ ਨਹੀਂ।
ਏਦਾਂ ਨਾ ਕਰਿਆ ਕਰ।
ਉਹ
ਭਾਬੀ ਫਿਰ ਗੋਪੀ ਨੂੰ ਕਹਿੰਦੀ ਆ ਵੀ ਉਹ ਹਨਾ।
ਉਹ ਇਹਦੀ ਉਦਾਂ ਹੀ ਸੁਭਾਅ ਆ ਇਹਦਾ ਬੋਲਣ ਦਾ, ਤੂੰ ਹੀ ਨਾ ਇਹੋ ਉਹਦੇ ਪਿੱਛੇ ਲੱਗੇ ਹੋ, ਕੋਈ ਗੱਲ ਨਹੀਂ।
ਨਹੀਂ ਨਹੀਂ ਪਿੱਛੇ ਲੱਗਣ ਵਾਲੀ ਦੀ ਗੱਲ ਸੱਚੀ ਆ ਉਹ ਵੀ, ਮਤਲਬ ਜਦੋਂ ਬਿਮਾਰ ਆ ਤਾਂ ਉਹਨੇ ਕਹਿਣਾ ਹੀ ਹੁੰਦਾ, ਉਹਦਾ ਵੀ ਫਰਜ਼ ਬਣਦਾ।
ਨਹੀਂ ਕਹਿਣਾ ਤਾਂ ਹੈਗਾ ਵਾ, ਹੁਣ ਤੁਹਾਨੂੰ ਸੁਪਨਾ ਥੋੜਾ ਅੰਦਰ ਆ ਜਾਣਾ ਸੀ ਵੀ ਉਹ ਬਿਮਾਰ ਆ ਕਿ ਨਹੀਂ ਬਿਮਾਰ। ਉਹ ਤੇ ਆਹੋ ਚਲੋ ਮੈਂ ਤਾਂ ਹੀ ਨਹੀਂ ਠਾ ਲਿਆ, ਮੈਂ ਕੋਈ ਗੱਲ ਨਹੀਂ।
ਬੰਦਾ ਫੋਨ ਹੀ ਕਰ ਲੈਂਦਾ, ਮੈਨੂੰ ਫੋਨ ਕਰ ਨਹੀਂ ਠਾਉਣਾ ਹੁੰਦਾ।
ਤੇ
ਤੇ ਹੁਣ ਇਦਾਂ ਵਾ ਵੀ ਤੂੰ ਸਾਰਾ ਦਿਨ ਮੰਜੇ ਤੇ ਉੱਠ, ਮੈਂ ਛੁੱਟੀ ਕਰ ਲੈਂਦਾ, ਮੈਂ ਸ਼ਾਮ ਨੂੰ ਮਾਲ ਡੰਗਰ ਕਰ ਲੈਂਦਾ।
ਨਾ ਨਾ ਛੁੱਟੀ ਨਾ ਕਰੀ, ਉੱਤੋਂ ਪੇਪਰਾਂ ਦੇ ਦਿਨ ਵਾ, ਨਿਆਣੇ ਡੀਕਣਗੇ ਉੱਥੇ, ਉਹਨਾਂ ਦੀ ਪੜ੍ਹਾਈ ਖਰਾਬ ਹੋਊ ਨਿਆਣਿਆਂ ਦੀ।
ਕੋਈ ਨਹੀਂ, ਬਥੇਰੀਆਂ ਛੁੱਟੀਆਂ ਬਣਦੀਆਂ ਮੇਰੀਆਂ, ਛੁੱਟੀ ਬਣ- ਜਿਹੜੀਆਂ ਬਣਦੀਆਂ ਲੈ ਲੂੰਗਾ ਮੈਂ। ਹੁਣ ਔਖੇ ਵੇਲੇ ਛੁੱਟੀ ਲੈਣੀ ਤੇ ਕਦੋਂ ਲੈਣੀ ਆ?
ਚੱਲ ਕੋਈ ਨਹੀਂ, ਮੈਂ ਆ ਚਾਹ ਪੀ ਲੈਣੀ ਆ ਤੇ ਕੋਈ ਨਹੀਂ, ਦਵਾਈ ਹੋਰ ਮੈਂ ਖਾ ਲੈਣੀ ਆ, ਉਹ ਵੀ ਦਵਾਈ ਰੱਖੀ ਮੈਂ ਖਾ ਲੈਣੀ, ਖਾ ਕੇ ਤੇ ਮੈਂ ਉੱਠ ਖਲੋਣਾ। ਕੋਈ ਨਹੀਂ, ਤੂੰ ਫਿਕਰ ਘਰ ਦਾ ਨਾ ਕਰੀ, ਤੂੰ ਨਿਆਣੇ ਪੜ੍ਹਾ ਜਾ ਕੇ। ਲੋਕਾਂ ਨੇ ਨਿ- ਪਤਾ ਕੀ ਗੱਲ ਆ, ਲੋਕਾਂ ਨੇ ਇੰਨੀਆਂ ਇੰਨੀਆਂ ਫੀਸਾਂ ਦਿੱਤੀਆਂ ਤੇ ਨਿਆਣੇ ਆ ਪੜ੍ਹਨਗੇ ਲੋਕਾਂ ਦੇ ਤੇ ਚੰਗੇ ਥਾਂ ਕਿਤੇ ਲੱਗ ਜਾਣਗੇ, ਨੌਕਰੀਆਂ ਮਿਲ ਜਾਣਗੀਆਂ, ਤੇ ਇਹ ਵੀ ਛੁੱਟੀ ਨਾ ਕਰ।
ਨਿਆਣਿਆਂ ਭਾ ਪੜ੍ਹ ਹੀ ਲੈਣਾ ਵਾ। ਉਹ ਕੱਲ ਐਡਜਸਟਮੈਂਟ ਹੋ ਜਾਂਦੀ ਹੁੰਦੀ ਆ, ਮੇਰੇ ਪੀਰੀਅਡ ਐਡਜਸਟ ਕਰ ਲੈਣੇ ਸਾਰੇ।
ਚਾਹ ਪੀਤੀ ਆ? ਚਾਹ ਪੀਤੀ ਤੂੰ?
ਨਹੀਂ, ਮੈਂ ਤਾਂ ਚਾਹ ਜੇ ਪੀਣੀ ਆ, ਮੈਂ ਤਾਂ ਮੇਰਾ ਜਦੋਂ ਸੁਣਿਆ ਮੈਨੂੰ ਤੇ ਮੈਂ ਤੇ- ਮੇਰਾ ਤਾਂ ਹੋਕਾ ਹੀ ਨਿਕਲ ਗਿਆ ਵੀ ਹੈ ਕੀ ਬਣਿਆ।
ਨਹੀਂ ਨਹੀਂ, ਕੋਈ ਨਹੀਂ, ਮੈਂ ਹੋ ਜਾਣਾ ਠੀਕ।
ਨਹੀਂ ਨਹੀਂ, ਤੂੰ ਹੁਣ ਰੈਸਟ ਕਰ ਤੇ ਮੈਂ ਕਰ ਲੈਣਾ ਕੰਮ ਧੰਦਾ, ਮੈਂ ਕਰ ਲੈਣਾ ਫੋਨ, ਛੁੱਟੀ ਕਰ ਲੈ ਲੈ ਲੈਣੀ ਆ। ਤੇ ਨਿਆਣੇ ਆਪੇ ਪੜ੍ਹ ਲੈਣੇ ਨਿਆਣਿਆਂ ਨੇ।
ਨਿਆਣੇ ਤੈਨੂੰ ਉਡੀਕਣਗੇ ਉੱਥੇ ਤੇ ਨਿਆਣੇ ਤੇਰੇ ਜਿਹੜੇ ਕਲਾਸ ਦੇ ਨਿਆਣੇ ਉਹ ਉਹ ਕੌਣ ਪੜ੍ਹਾਊਗਾ?
ਉਹ ਦੂਜੇ ਮਾਸਟਰ ਪੜ੍ਹਾ ਲੈਂਦੇ ਹੁੰਦੇ ਆ, ਇਕੱਠੀਆਂ ਕਰ ਲੈਂਦੇ ਆ, ਕੰਬਾਈਨ ਕਲਾਸਾਂ ਕਰ ਲੈਂਦੇ ਹੁੰਦੇ ਆ ਇਕੱਠੀਆਂ, ਹੋ ਜਾਂਦਾ ਵਾ ਇਦਾਂ।
ਅੱਛਾ, ਵੇਖ ਲੈ ਤੇਰੀ ਮਰਜ਼ੀ ਉਹ, ਮੈਂ ਤੇ ਕਹਿੰਦਾ ਬਈ ਤੂੰ ਨਾ ਕਰ, ਤੂੰ ਇਹਦਾ ਛੁੱਟੀ ਨਾ ਕਰ ਤੇ ਜਾ।
ਤੇ ਇੱਕ ਤੇ ਇੱਕ ਤੇ ਮੈਂ ਪੱਠੇ ਪੁੱਠੇ ਪਾ ਲੈਂਦਾ ਵਾ ਤੇ ਮੁੜ ਕੇ ਬੇ- ਪੱਗ ਪੁੱਗ ਬੰਨ੍ਹ ਲਈ, ਮੈਂ ਫਿਰ ਤੇਰੇ ਟੈਸਟ ਕਰਾ ਕੇ ਲਿਆਵਾਂ।
ਆ ਕੋਈ ਨਹੀਂ, ਮੈਨੂੰ ਉਸ ਕੋਈ ਗੱਲ ਨਹੀਂ ਗੀ, ਬੁਖਾਰ ਚੜਿਆ, ਖਾਂਸੀ ਆਈ ਜਾਂਦੀ ਸੀ ਤੇ ਹੁਣ ਮੈਂ ਥੋੜ੍ਹਾ ਜਿਹਾ ਠੀਕ ਵਾਂ।
ਗੱਲ ਆ ਵੀ ਸਾਰੇ ਟੈਸਟ ਹੋ ਜਾਣਗੇ, ਖੂਨ ਖਾਨ ਟੈਸਟ ਹੋ ਜਾਊਗਾ, ਨਿੱਕਾ ਮੋਟਾ ਜਿਹਾ ਰੋਗ ਹੋਊਗਾ ਤੇ ਫੜਿਆ ਜਾਊਗਾ। ਇਹ ਤਾਂ ਹੁਣ ਦਵਾਈ ਕਿਹਦੇ ਕੋਲ ਲਿਆਂਦੀ? ਮੇਰੇ ਸਾਰਾ ਪਿੰਡੋਂ ਲਿਆਂਦੀ ਨਹੀਂ ਕਿ ਝੋਲਾ ਸਾਹਿਬ ਡਾਕਟਰ ਕੋਈ।
ਪਿੰਡੋਂ ਉਹ ਉਹ- ਉਹੀ ਉਹ ਸਟੋਰ ਤੋਂ ਲਿਆਂਦੀ ਆ ਤੇ ਕੋਈ ਨਹੀਂ, ਫਰਕ ਪੈ ਗਿਆ ਮੈਨੂੰ ਲੱਗਦਾ ਵਾ ਕੋਈ, ਤਾਂ ਹੀ ਮੈਂ ਉੱਠਿਆ, ਨਹੀਂ ਤੇ ਮੈਂ ਉੱਠਣਾ ਨਹੀਂ ਸੀ।
ਅੱਛਾ, ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ ਫਰਕ ਤੂੰ
ਤੇ ਉਹ ਡੰਗਰ ਜਿਹੜੇ ਸੀ ਵੀ ਉਹ ਬੰਨਣੇ ਸੀ ਬਾਹਰ, ਉਹ ਤੇ ਫਿਰ ਉਹ ਬੰਨਣੇ ਕਿੰਨੇ ਸੀ ਤੇ ਫਿਰ ਮੈਂ
ਤੇ ਤੁਸੀਂ ਮੈਨੂੰ ਦੱਸ ਦੇ, ਗੱਲ ਤੇ ਇਹੀ ਹੈ, ਤੁਸੀਂ ਦੱਸ ਦੱਸ ਦਿਆ ਕਰੋ ਨਾ ਜਦੋਂ ਔਖਾ ਤਾਂ ਕੰਮ ਦੱਸਿਆ ਤਾਂ ਕਰੋ ਮੈਨੂੰ। ਮੈਂ ਤਾਂ ਨਾ ਕੀਤੀ ਵੀ ਮੈਂ ਕੰਮ ਨਹੀਂ ਕਰਨਾ।
ਕੋਈ ਨਹੀਂ, ਮੈਂ ਆਖਿਆ ਚੱਲ ਤੂੰ ਪੜ੍ਹਾਉਣ ਜਾਂਦਾ ਨਿਆਣਿਆਂ ਨੂੰ, ਮੈਂ ਤਾਂ ਨਹੀਂ ਦੱਸਦਾ, ਕੋਈ ਗੱਲ ਨਹੀਂ ਗੀ। ਤੇ ਵੇਖ ਲੈ ਜੇ ਤਾਂ ਤੂੰ ਛੁੱਟੀ ਕਰਨੀ ਤੇ ਕਰ ਲਈ, ਨਹੀਂ ਕਰਨੀ ਤੇ ਵੇਖ ਲੈ। ਮੈਂ ਤੇ ਮੈਂ ਤੇ ਪਰ ਇਹ ਆ ਕਹਿੰਦਾ ਵੀ ਤੂੰ ਜਾ, ਮੇਰਾ ਮਨ ਹਾਂ।
ਨਹੀਂ, ਮੈਂ ਕਰ ਲੈਣਾ ਛੁੱਟੀ। ਨਹੀਂ ਨਹੀਂ, ਮੈਂ ਕਰ ਲੈਣਾ ਛੁੱਟੀ, ਤੂੰ ਹੁਣ ਉੱਠਣਾ ਨਹੀਂ ਆ। ਮੈਂ ਜਦੋਂ ਕੰਮ ਕਰਕੇ ਵਿਹਲਾ ਹੁੰਦਾ ਵਾ ਨਾ, ਤੂੰ ਪਾ ਕੱਪੜੇ ਕੱਪੜੇ ਨਹਾਈ ਨਾ ਤੇ ਕੱਪੜੇ ਕੁਪੜੇ ਪਾ ਤੇ ਮੈਂ ਫਿਰ ਤੇਰੇ ਟੈਸਟ ਕਰਾ ਕੇ ਲਿਆਵਾਂ। ਸਰਕਾਰੀ ਹਸਪੀਟਲ ਜਾਂਦੇ ਆ।
ਚੱਲ ਕੋਈ ਨਹੀਂ, ਵੇਖ ਲੈਂਦਾ ਮੈਂ, ਵੇਖਦੇ ਹਾਂ ਕੋਈ ਨਹੀਂ।
ਆਹ ਆਹ ਤੇ ਕਰ ਰੈਸਟ ਤੂੰ।
ਆਹੋ, ਅਜੇ ਨੌ ਕੁ ਵਜੇ ਮੇਰਾ ਖਿਆਲ ਡਾਕਟਰ ਡਾਕਟਰ ਆਉਂਦੇ ਆ ਸਵੇਰੇ।
ਆਹੋ, ਤੇ ਕੋਈ ਧਾਤ ਧੂਤ ਕੱਢਣ ਵਾਲੀ ਹੋਣੀ ਕਢਾ ਲੈਣਾ ਮੈਂ ਇਹਨਾਂ ਨੂੰ ਲੈ ਕੇ ਨਾਲ, ਠੀਕ ਆ?
ਆਹੋ, ਅਜੇ ਤਾਂ ਕੋਈ ਨਹੀਂ, ਅਜੇ ਬੜਾ ਟਾਈਮ। ਅੱਛਾ,
ਆਹ ਕਰ ਰੈਸਟ ਤੂੰ। ਆਹ
ਚੱਲ ਠੀਕ ਆ ਫਿਰ। ਭਰਾ ਹੋਵੇ ਇੱਦਾਂ ਦੇ ਹੋਣ, ਭਰਾ ਦੇ ਭਰਾਵਾਂ ਦੀਆਂ ਬਾਹਾਂ ਹੁੰਦੇ ਆ ਬਈ। ਵੇਖ ਉਹਨੇ ਮੁੰਡੇ ਨੇ ਕਿੱਦਾਂ ਸੋਚਿਆ ਮੇਰਾ, ਕਹਿੰਦਾ ਮੈਂ ਛੁੱਟੀ ਕਰ ਲੈਂਦਾ, ਪਰ ਮੈਂ ਕਹਿੰਦਾ ਛੁੱਟੀ ਨਾ ਹੀ ਕਰਦਾ ਤੇ ਚੰਗਾ ਸੀ। ਕੋਈ ਨਹੀਂ, ਮੈਂ ਠੀਕ ਹੋ ਜਾਣਾ, ਮੈਂ ਪਾ ਲੈਂਦਾ। ਚੱਲ ਇਹ ਆ ਬਾਹਰ ਦਾ ਕੰਮ ਕਰਦਾ, ਮੈਂ ਘਰ ਦਾ ਕਰਦਾ। ਚਲੋ ਮਹਾਰਾਜ ਸੱਚੇ ਪਾਤਸ਼ਾਹ ਭਰਾ ਦਿੱਤਾ ਤੇ ਇੱਦਾਂ ਦਾ ਹੀ ਹਰ ਇੱਕ ਨੂੰ ਦੇਵੀਂ, ਜਿਹੜਾ ਕੋਈ ਤੇਰ ਮੇਰ ਨਹੀਂ ਕਰਦਾ। ਮੇਰਾ ਕਰਕੇ ਉਹਨੇ ਵੀ ਛੁੱਟੀ ਕਰ ਲਈ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਦਾਤਾ।
ਪੱਠੇ ਤੇ ਭਾਅ ਪਾ ਆ ਗਿਆ ਈ ਓ। ਪਹਿਲਾਂ ਮੈਂ ਗੋਹਾ ਹਟਾ ਲਿਆ ਤੇ ਫਿਰ ਧਾਰਾਂ ਕਢਾਉਣਾ। ਦੱਸ ਵੀ ਬੰਦਾ ਦੱਸ ਦੇ ਬਿਮਾਰ ਆ, ਇਹ ਵੀ ਐਡਾ ਜਿੱਦੀ ਆ ਨਾ, ਦੱਸਦਾ ਹੀ ਨਹੀਂ ਹੈਗਾ ਵੀ ਮੈਂ ਨਾ ਹੀ ਕੰਮ ਕਵਾਂ।
ਸਿਹਤ ਨਾਲੋਂ ਵੀ ਚੰਗਾ ਵਾ, ਉਮਰ ਵੀ ਹੁਣ ਹੋ ਗਈ ਹੈ। ਇਦਾਂ ਕਰਦੇ ਨਾ ਹੋ ਤੇ ਕੋਈ ਬੰਦਾ ਰੱਖਦੇ ਆ, ਨਹੀਂ ਤੇ ਕਹਿੰਦੇ ਵੀ ਡੰਗਰ ਹੀ ਘੱਟ ਕਰ ਲਾ। ਆਹ ਮੈਂ ਬਾਅਦ ਚ ਹੀ ਕਰਦਾ ਵਾਂ। ਮੈਂ ਵਾਂਡੇ ਵੀ ਪਾ ਗਿਆ ਪੱਠਿਆਂ ਦੇ ਉੱਤੇ। ਜਦੋਂ ਮੈਂ ਪਹਿਲਾਂ ਧਾਰ ਕਢਾ ਲਾਂ, ਭਾਬੀ ਨੂੰ ਲਿਆਉਣਾ ਆਵਾਜ਼ ਮਾਰ ਕੇ ਵੀ ਧਾਰ ਕੱਢ ਲੈ। ਮੈਨੂੰ ਪਹਿਲਾਂ ਪਤਾ ਨਹੀਂ ਹੋਇਆ ਕਿਹੜੀ ਪਹਿਲਾਂ ਚੋਂਦੇ ਤੇ ਕਿਹੜੀ ਬਾਅਦ ਚ ਚੋਂਦੇ ਆ, ਭਾਬੀ ਨੂੰ ਪਤਾ ਹੋਣਾ ਸਾਰਾ। ਮੈਂ ਭਾਬੀ ਨੂੰ ਲਿਆਉਂਦਾ।
ਅੱਜ ਕੀ ਗੱਲ ਕਰ ਸਾਹਿਬ, ਉੱਠਿਆ ਨੀਗਾ ਤੂੰ?
ਆ ਜਾ ਬੀਬੀ। ਉਹ ਉਹ ਸ- ਸਰੀਰ ਠੀਕ ਨਹੀਂ ਸੀ ਤੇ ਉਹ ਬੁਖਾਰ ਚੜਿਆ, ਖਾਂਸੀ ਆਈ ਜਾਂਦੀ ਸਾਰੀ ਰਾਤ।
ਠੀਕ ਵੀ ਆ? ਹਾਂ ਹਾਂ, ਤਾਂ ਤੂੰ ਦਵਾਈ ਲਿਆਉਣੀ ਜਾ ਕੇ।
ਆ ਲੈ ਕੰਬਲ ਲੈ ਲਾ।
ਕੋਈ ਨਹੀਂ, ਤੇ ਤੂੰ ਦਵਾਈ ਲਿਆਉਣੀ ਸੀ।
ਦਵਾਈ ਹੈਗੀ ਸੀ, ਉਹ ਰਾਤ ਖਾਧੀ।
ਹਾਂ, ਨਹੀਂ ਤੂੰ ਵਿਖਾ ਕੇ ਦਵਾਈ ਲੈ ਆਉਣਾ ਨਾ ਹੁਣ।
ਆਹੋ ਕੋਈ ਨਹੀਂ, ਹੁਣ ਦਿਨ ਚੜ੍ਹਦਾ ਤੇ ਵਿਖਾ ਕੇ ਲਿਆਉਂਦੇ ਆ।
ਨਹੀਂ, ਦਿਨ ਚੜ ਗਿਆ ਵਾ ਬਾਹਰ।
ਆਹੋ ਚੜ੍ਹ ਗਿਆ ਦਿਨ ਤੇ, ਹੁਣ ਡਾਕਟਰ ਨੌ ਕੁ ਵਜੇ ਆਉਂਦੇ ਆ।
ਹਾਂ, ਮੈਂ ਨਹੀਂ, ਮੈਂ ਵੇਖਿਆ ਹੀ ਨਹੀਂਗਾ ਤੇ ਮੈਂ ਵੀ ਹੋਣੀ ਚਾਹ ਪੀ ਕੇ ਤੇ ਉੱਠ ਕੇ ਆਈ ਆ।
ਅੱਛਾ, ਉਹਨਾਂ ਦੱਸਿਆ ਨਹੀਂ? ਦੁੰਦਰ ਨੇ ਦੱਸਿਆ?
ਆ ਤੇ ਮੈਂ ਆਖਿਆ ਉਹਨਾਂ ਤੇ ਗੱਲ ਨਹੀਂ ਕੀਤੀ ਤੇ ਮੈਂ ਕਿਹਾ ਮੈਨੂੰ ਦਿਖਦਾ ਨਹੀਂ ਭਲਾ, ਮੈਂ ਵੇਖਾਂਗਾ ਸਾਹਿਬ ਕਿੱਥੇ ਆ।
ਅੱਛਾ, ਮੈਂ ਤੇ ਉਹ ਨਾ ਡੰਗਰ ਕੱਢ ਕੇ ਤੇ ਮਸਾਂ ਕਿਤੇ ਕੱਢੇ ਤੇ ਪੱਠੇ ਪਾ ਕੇ ਤੇ ਮੈਂ ਇਹਨੂੰ ਆ ਗਿਆ। ਮੈਂ ਕਿਹਾ ਉਹਨਾਂ ਨੇ ਅੰਦਰ ਭੌਂਈ ਜਾਂਦੇ ਸੀ।
ਤੇ ਤੂੰ ਕਿ ਉੱਠਿਆ ਜੋਧੇ ਨੂੰ ਆਖ ਦਿਨੋਂ।
ਮੈਂ ਬੀਬੀ ਮੈਂ ਕਿਹਾ ਸੁੱਤੇ ਆ, ਮੈਂ ਠਾ ਲਿਆ ਨਹੀਂ ਇਹਨਾਂ ਨੂੰ।
ਆਹ ਸੁੱਤੇ ਆ ਤੇ ਆਪ ਭਾਵੇਂ ਉੱਥੇ ਡੰਗਰਾਂ 'ਚ ਹੀ ਡਿੱਗ ਪੈਂਦਾ।
ਚੱਲ ਅੱਛਾ ਕੋਈ ਨਹੀਂ, ਕੁਛ ਨਹੀਂ ਹੁੰਦਾ, ਤੇ ਮੈਂ ਹੈਗਾ ਵਾਂ ਕੰਮ ਕਰਨ ਨੂੰ, ਕੋਈ ਨਹੀਂ।
ਹਾਂ, ਹੈਗਾ ਤਾਂ ਠੀਕ ਵਾ, ਮੈਂ ਵੀ ਆਨੀ ਆ, ਪਰ ਤੂੰ ਥੋੜਾ ਬਹੁਤਾ ਉਹਨੂੰ ਵੀ ਆਖਿਆ ਕਰ, ਚਲੋ ਡਿੱਗ ਢੱਠ ਤੇ ਤੇ ਆਖਿਆ ਕਰ।
ਹੂੰ। ਪਤਾ ਕੀ ਗੱਲ ਆ, ਉਹ ਹੁਣ ਸਕੂਲੇ ਜਾਂਦਾ ਵਾ ਤੇ ਮੈਂ ਨਾ ਐਵੇਂ ਹੱਥ ਲਬੇੜੂਗਾ, ਮੁੜ ਕੇ ਫਿਰ ਉਹ ਗੱਲ ਵੀ ਨਹਾਊਗਾ, ਕਈ ਗੱਲਾਂ ਸੋਚਦਾ ਵਾਂ ਮੈਂ।
ਫੇਕ ਹੀ ਸਕੂਲੇ ਜਾਂਦਾ ਵਾ ਤੇ ਤੂੰ ਤਾਂ ਸੋਚਦਾ ਵਾ, ਪਰ ਉਹ ਉਹ ਵੀ ਉਹ ਵੀ ਸੋਚੇ ਨਾ ਹੁਣ ਤੇਰਾ।
ਚੱਲ ਕੋਈ ਨਹੀਂ, ਅੱਜ ਉਹ ਡਿਆ ਵਾ ਆਖਣ, ਆਂਦਾ ਵੀ ਮੈਂ ਛੁੱਟੀ ਕਰਨ ਲੱਗਾ।
ਹਾਂ,
ਤੇ ਮੈਂ
ਮੈਂ ਤੇ ਇਹੋ ਤੈਨੂੰ ਆਖਣ ਲੱਗੀ ਸੀ ਵੀ ਮੈਂ ਛੁੱਟੀ ਕਰਾਉਣੀ ਆ ਉਹਦੀ।
ਉਹ ਕਹਿ ਗਿਆ ਮੈਨੂੰ ਛੁੱਟੀ ਦਾ, ਉਹ ਆਂਦਾ ਮੈਂ ਭਾ ਮੈਂ ਨਹੀਂ ਗਾ ਜਾਣਾ ਸਕੂਲੇ।
ਹਾਂ, ਅੱਛਾ,
ਮੈਂ ਕਿਹਾ ਵੀ ਤੈਨੂੰ ਨਿਆਣੇ ਉਡੀਕਣਗੇ ਵੀ ਤੂੰ ਜਾ।
ਹਾਂ,
ਆਂਦਾ ਵੀ ਮੈਂ ਤੈਨੂੰ ਏਦਾਂ ਛੱਡ ਕੇ ਨਹੀਂ ਜਾਣਾ, ਕੰਮ ਨਾ ਕਰੀ, ਤੂੰ ਬਹਿ ਜਾ ਤੇ ਮੈਂ ਕੰਮ ਮੈਂ ਕਰਦਾ ਵਾਂ।
ਅੱਛਾ,
ਤੇ ਉਹ ਮੈਨੂੰ ਕਹਿ ਗਿਆ ਵਾ, ਮੈਂ ਤੇ ਸਗੋਂ ਉਹਨੂੰ ਰੋਕਣ ਡਿਆ, ਕਹਿਣ ਡਿਆ ਵੀ ਨਾ ਕਰ ਏਦਾਂ, ਛੁੱਟੀ ਨਾ ਕਰ।
ਚੱਲ ਉਹ ਗੋਵੇ ਗਾਵੇ ਦਾ ਕਰ ਲੈਂਦਾ ਵਾ ਨਾ, ਤਾਂ ਮੁੜ ਕੇ ਫਿਰ ਉਹਨੂੰ ਖੜ ਕੇ ਤੇ ਦਵਾਈ ਲਿਆ ਨਾਲ।
ਹੈਂ। ਉਹ ਡਿਆ ਮੈਨੂੰ ਇਹੋ ਹੀ ਆਖਣ, ਆਂਦਾ ਮੈਂ ਤੈਨੂੰ ਖੜਦਾ ਵਾਂ ਤੇ ਮੈਂ ਟੈਸਟ ਕਰਾਉਣਾ।
ਆਹ ਟੈਸਟ ਕਰਾ ਕੇ ਤੇ ਉਸ ਤਰ੍ਹਾਂ ਦਵਾਈ ਦਾ ਕੀ ਆ।
ਤੇ ਮੈਂ ਤੈਨੂੰ ਆਖਣ ਡਿਆ ਵੀ ਕੋਈ ਗੱਲ ਨਹੀਂ, ਮੈਂ ਠੀਕ ਹਾਂ, ਮੈਂ ਤਾਂ ਆਖਣ ਡਿਆ ਵੀ ਮੈਂ ਠੀਕ ਆ, ਪਰ ਉਹ ਮੰਨਦਾ ਨਹੀਂ, ਚੱਲ ਗਿਆ।
ਨਹੀਂ ਨਹੀਂ, ਠੀਕ ਠੂਕ ਨਹੀਂ, ਹੁਣ ਨੀ ਗਾ ਜ਼ਮਾਨਾ ਚੰਗਾ ਹੈਗਾ। ਤੇ ਤੂੰ ਨਾ ਆਪਣੇ ਟੈਸਟ ਕਰਵਾ ਕੇ ਤੇ ਡਾਕਟਰ ਨੂੰ ਵਿਖਾਲ ਕੇ ਫਿਰ ਬੀਪੀ ਆਪਣਾ ਚੈੱਕ ਕਰਾ, ਘਟਿਆ ਵਧਿਆ ਵਾ, ਤੇ ਕਿੱਦਾਂ ਵਾ, ਤੇ ਤੂੰ ਦਵਾਈ ਲਿਆ ਜੋਦੇ ਨਾਲ ਲੈ ਕੇ।
ਆਹੋ ਤੇ ਆਹੋ ਲੈਨੇ ਆ ਦਵਾਈ ਲੈ ਲਿਆਉਂਦੇ ਆ।
ਤੇ ਪਰ ਜੋਦੇ ਨੂੰ ਵੀ ਆਖਿਆ ਕਰ, ਤੂੰ ਕੱਲਾ ਹੀ ਨਾ, ਤੂੰ ਰਣ ਜਿੱਤਣਾ ਵਾ, ਤੂੰ ਕੱਲਾ ਫਾਇ ਲੱਗਾ ਰਹਿਣਾ ਵਾ।
ਚੱਲ ਅੱਛਾ ਕੋਈ ਨੀ ਬੀਬੀ, ਨਿੱਕਾ ਵਾ ਮੇਰੇ ਤੋਂ, ਮੈਂ ਨਾ ਕਿੱਥੇ ਇਹ
ਹੈ ਤੇ ਨਿੱਕਾ ਵਾ, ਪਰ ਉਹਨੂੰ ਵੀ ਆਪਣੀ ਜ਼ਿੰਮੇਵਾਰੀ ਕੋਈ ਵੇਖਣੀ ਚੁੱਕਣੀ ਚਾਹੀਦੀ ਆ।
ਆਹ ਚੱਲ ਕੋਈ ਨੀ, ਇੱਕ ਮਾਣ ਹੀ ਆ ਮੈਨੂੰ ਉਹਦੇ ਤੇ ਮਾਣ ਆ, ਉਹਨੂੰ ਮੇਰੇ ਤੇ ਮਾਣ ਆ, ਤੇ ਇਹ ਆ ਵੀ ਅਸੀਂ ਬਣੀ ਹਾਂ ਬਣਾਈ ਰੱਖੇ।
ਹੈ ਤੇ ਚਲੋ ਭਰਾ ਭਰਾ ਹੀ, ਤੁਹਾਡੀ ਮਹਾਰਾਜ ਬਣੀ ਰੱਖੇ ਆ, ਬਣਾਈ ਰੱਖੇ।
ਬੀਬੀ ਉਹ ਮੈਂ ਤੈਨੂੰ ਆਖਣ ਡਿਆ ਵੀ ਉਹ ਵੇ ਉਹਨਾਂ ਦੇ ਪਰਲਿਆਂ ਦਾ ਵੀ ਭਰਾਵਾਂ ਭਰਾਵਾਂ ਦੀ ਬਣਦੀ ਨਹੀਂ, ਤੇ ਇੱਕ ਦੂਜੇ ਨੂੰ ਉਹ ਗੱਲ ਵੀ ਉਹ ਗੱਲ ਕਿੱਥੋਂ ਉਹਨਾਂ ਦੀ ਬਣੀ, ਭਰਾ ਭਰਾ ਕਿਉਂ ਅੱਡ ਹੋਏ?
ਹਾਂ
ਜਨਾਨੀਆਂ ਹੀ ਇੱਕ ਦੂਜੇ ਨੂੰ ਚੁੱਕੀ ਗਈਆਂ, ਉਹ ਆਪਣੇ ਬੰਦੇ ਨੂੰ ਚੁੱਕੀ ਗਈ, ਉਹ ਆਪਣੇ ਨੂੰ, ਦੋਵਾਂ ਭਰਾਵਾਂ ਦੇ ਵਿੱਚ ਫੜਕ ਪਾ ਕੇ ਰੱਖ ਦਿੱਤਾ ਜਨਾਨੀਆਂ ਨੇ। ਹੈਂ, ਉਹੋ ਹੀ ਭਰਾ ਹੁੰਦੇ ਆ ਜਿਹੜੇ ਇੱਕੇ ਥਾਲੀ 'ਚ ਰੋਟੀ ਖਾਂਦੇ ਆ, ਤੇ ਇੱਕੇ ਉਹ ਭਰਾ ਭਰਾਵਾਂ ਤੇ ਉਹ ਗੱਲ ਵੀ ਸਾਹ ਦੇ ਨਾਲ ਸਾਹ ਜੀ ਜੀਂਦੇ ਆ।
ਹੂੰ ਹੂੰ ਇੱਕੇ ਥਾਲੀ ਵਿੱਚ ਰੋਟੀ ਖਾਂਦੇ ਆ। ਬੁੜੀਆਂ ਹੀ ਪਾਟਕ ਪਾਉਂਦੀਆਂ ਵਾ।
ਬੁੱਢੀਆਂ
ਮੈਂ ਤੇ ਆਪ ਇਹਨਾਂ ਨੂੰ ਸਮਝਾਉਂਦੀ ਰਹਿੰਦੀ ਆ, ਮੈਂ ਦਵਿੰਦਰ ਸਿਆਣੀ ਆ, ਮੈਂ ਖੁਦ ਦਵਿੰਦਰ ਉਹ ਨਿਆਣ ਸਿਆਣ ਵਾ, ਕੋਈ ਗੱਲ ਨਹੀਂ, ਜਰੀ ਦਾ ਹੁੰਦਾ ਵਾ।
ਨਹੀਂ, ਬਾਕੀ ਆਪ ਬੰਦੇ ਨੂੰ ਤੇ ਦੀਦਾ ਹੀ ਆ ਨਾ, ਭਰਾਵਾਂ ਭਰਾਵਾਂ ਤੇ ਦੀਦਾ ਹੀ ਆ ਨਾ ਵੀ ਆਹ ਕੰਮ ਏਦਾਂ ਕਰਨ ਦੇ ਆ, ਏਦਾਂ ਕਰਨ ਦੇ ਆ।
ਆਹੋ ਏਦਾਂ ਕਰਨ ਡਏ ਆ,
ਜਨਾਨੀਆਂ ਪਿੱਛੇ ਨਹੀਂ ਲੱਗਣਾ ਚਾਹੀਦਾ। ਤੇ ਕਈ ਜਨਾਨੀਆਂ ਟੁੱਟੇ ਹੋਣਗੇ ਤੇ ਉਹਨਾਂ ਨੂੰ ਜੋੜ ਲੈਂਦੀਆਂ,
ਜੋੜ ਦਿੰਦੀਆਂ ਤੇ ਕਈ ਟੁੱਟ ਜੁੜਿਆਂ ਨੂੰ ਜੋੜ ਤੋੜ ਦਿੰਦੀਆਂ, ਤੋੜ ਦਿੰਦੀਆਂ।
ਕਈ ਜੁੜਿਆਂ ਨੂੰ ਤੋੜ ਦਿੰਦੀਆਂ ਕਈ। ਤੇ ਕਈਆਂ ਘਰਾਂ 'ਚ ਤੇ ਇੰਨਾ ਥਪਾਕ ਆ ਗਾੜੀ ਪੋਤੇ ਪੋਤੀਆਂ ਵਾਲੇ ਹੋ ਗਏ ਤੇ ਅਜੇ ਘ- ਘਰਾਂ ਦੇ ਵਿੱਚ ਐ ਇੱਕੋ ਹੀ ਚੁੱਲ੍ਹੇ ਰੋਟੀ ਪੱਕਦੀ ਆ, ਤੇ ਕਿੱਡਾ ਵੱਡੇ ਟੱਬਰ ਵਾ, ਤੇ ਹਾਸਾ ਖੇਡਾ ਕਈ ਗੱਲਾਂ ਹੁੰਦੀਆਂ, ਤੇ ਇੱਥੋਂ ਲੈ ਕੀ ਜਾਣਾ ਦੁਨੀਆ ਨੇ, ਹੈਗਾ ਕੋ ਕਾਕ ਰੀਸ ਹੀ ਕੋਈ ਨਹੀਂ।
ਆ ਉਹ ਆਨੀ ਸ਼ਾਂਤੀ ਆ ਇੱਕੋ ਚੁੱਲ੍ਹੇ, ਕੁਛ ਵੀ ਨਹੀਂ ਕਿ ਇਹਦੇ ਵਰਗੀ ਤੇ ਇਕੱਠਿਆਂ ਵਰਗੀ ਤਾਂ ਰੀਸ ਹੀ ਰੀਸ ਹੀ ਕੋਈ ਨਹੀਂ ਗੀ।
ਤੇ ਮੈਂ ਨਾ ਵੀ ਸਾਡਾ ਚੱਲ ਏਦਾਂ ਮੈਂ ਵੀ ਕੰਮ ਬਣੀ ਰਵੇ, ਤੇ ਜੇ ਅਸੀਂ ਆ ਬਣਾ ਕੇ ਰੱਖਾਂਗੇ ਗਾੜੀ ਸਾਡੇ ਨਿਆਣੇ ਵੀ ਬਣਾਉਣਗੇ।
ਬਣੀ ਰਵੇ ਭਰਾਵਾਂ ਭਰਾਵਾਂ ਦੀ। ਨਿਆਣੇ ਵੀ ਆਖਣਗੇ ਵੀ ਜੇ ਸਾਡਾ ਮਾਂ ਪਿਓ ਇਸ ਤਰ੍ਹਾਂ ਵਾ ਤੇ ਅਸੀਂ ਵੀ ਇਕੱਠੇ ਰਹੀਏ।
ਇਕੱਠੇ ਰਹੇ ਆ, ਆ ਇਕੱਠੇ ਹੀ ਰਹਿਣਾ ਵਾ, ਜਾਣਾ ਨਹੀਂ ਕਿਤੇ।
ਹਾਂ
ਬਾਕੀ ਖਾਣਾ ਆਪੋ ਆਪਣੇ ਕਰਮਾਂ ਦਾ ਵਾ ਬੀਬੀ, ਦੁਨੀਆ ਤੋਂ ਛੱਡ ਕੇ ਚਲੇ ਜਾਣਾ। ਤੇ ਸਭ ਕੁਝ ਇਹ ਜਾਇਦਾਦਾਂ ਜੋ ਬੰਬੀਆਂ ਟਰੈਕਟਰ ਜੋ ਦਿੱਤਾ ਮਾਲਕ ਨੇ ਸਾਨੂੰ ਬਾਜੀਆਂ ਦਿੱਤੀਆਂ।
ਜੇ ਤੁਸੀਂ ਇਕੱਠੇ ਹੀ ਹੋ ਤੇ ਮੇਰੀ ਵੀ ਜਾਨ ਸੌਖੀ ਆ।
ਆਹੋ।
ਆ ਮੇਰੀ ਵੀ ਜਾਨ ਸੌਖੀ ਆ, ਮੈਂ ਵੀ ਆਨੀ ਵੀ ਮੇਰੇ ਪੁੱਤ ਕੰਮ ਕਰਦੇ ਆ, ਇੱਕ ਦੂਜੇ ਦੇ ਨਾਲ ਰਲ ਕੇ ਬਹਿੰਦੇ ਆ।
ਤੇਰੀ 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 ਬੱਚੇ ਇਕੱਠੇ ਹੋਣ ਨਾ ਮਾਪਿਆਂ ਦੀ ਉਮਰਾਂ ਵੱਧ ਜਾਂਦੀਆਂ, ਨਿਆਣੇ ਚੰਗੇ ਹੋਣ, ਚੰਗੀਆਂ ਉਹਨਾਂ ਨੂੰ ਮੱਤ ਦਿੱਤੀ ਹੋਵੇ, ਉਹਨਾਂ ਦੀ ਸ਼ੋਭਾ ਬਾਹਰ ਹੋਵੇ ਬੱਚਿਆਂ ਦੀ, ਤੇ ਮਾਂ ਪਿਓ ਦੀਆਂ ਉਮਰਾਂ ਵਾ- ਦੂਣਾ ਹੋ ਜਾਂਦਾ।
ਵੱਧ ਜਾਂਦੀਆਂ ਵੱਧ ਜਾਂਦੀਆਂ, ਸੱਚੀ ਗੱਲ ਆ। ਮਾਂ ਪਿਓ ਦੂਣਾ ਹੁੰਦਾ ਵਾ, ਉਹ ਦੂਣਾ
ਤੇ ਜੇ ਕਿਤੇ ਉਲਾਂਭਾ ਆ ਜੇ ਤੇ ਮਾਂ ਪਿਓ ਦੇ ਫਿਕਰਾਂ 'ਚ ਹੀ ਮਰ ਜਾਂਦਾ, ਸ਼ਰਮ 'ਚ ਹੀ ਮਰ ਜਾਂਦਾ।
ਮਰ ਜਾਂਦਾ ਮਰ ਜਾਂਦਾ, ਸ਼ਰਮ ਚ ਹੀ ਮਰ ਜਾਂਦਾ ਵੀ ਕੀ ਬਣ ਡਿਆ ਇਹਦੇ ਘਰ, ਬਾਹਰ ਸਿਰ ਚੁੱਕ ਕੇ ਜੀਣ ਜੋਗਾ ਨਹੀਂ ਰਹਿ ਜਾਂਦਾ।
ਹਾਂ ਕੀ ਬਣ ਡਿਆ, ਹਾਂ ਗੱਲ ਹੀ ਉਹ। ਬਾਕੀ ਇਹ ਆ ਵੀ ਜ਼ਮਾਨੇ ਤੋਂ ਡਰ ਲੱਗਦਾ ਹੁਣ ਬੀਬੀ। ਅੱਗੇ ਤੇ ਇਹ ਹੀ ਵੀ ਨਿਆਣੇ ਜਵਾਨ ਹੋਣੇ ਤੇ ਮਾਪਿਆਂ ਨੂੰ ਚਾਅ ਚੜ੍ਹਨਾ ਵੀ ਸਾਡੇ ਧੀਆਂ ਪੁੱਤ ਜਵਾਨ ਹੋਣ ਦੇ ਤੇ ਸਾਡੇ ਨਾਲ ਕੰਮ ਕਰਾਉਣਗੇ।
ਲੱਗਦਾ ਲੱਗਦਾ ਚਾਅ ਚੜਨਾ,
ਹੁਣ ਧੀਆਂ ਪੁੱਤ ਜਵਾਨ ਹੁੰਦੇ ਤੇ ਫਿਕਰ ਪਈ ਜਾਂਦਾ ਦਿਨੋਂ ਦਿਨ, ਫਿਕਰ ਦਿਨੋਂ ਦਿਨ ਚੜ੍ਹਦਾ ਜਾਂਦਾ, ਨਿਆਣੇ ਜਵਾਨ ਹੁੰਦੇ ਜਾਂਦੇ ਮਾਪਿਆਂ ਨੂੰ ਫਿਕਰ ਪਈ ਜਾਂਦਾ, ਕਿਉਂਕਿ ਜ਼ਮਾਨਾ ਚੰਗਾ ਨੀ ਗਾ।
ਡਰ ਆਉਂਦਾ ਵਾ, ਆਹੋ ਫਿਕਰ ਪਈ ਜਾਂਦਾ, ਪਤਾ ਨਹੀਂ ਜ਼ਮਾਨਾ ਨਹੀਂ ਠੀਕ ਹੈਗਾ।
ਹਾਂ ਤੇ ਮੈਂ ਤਾਂ ਨਾ ਇਕੱਠੇ ਰਹੀਏ, ਨਿਆਣਿਆਂ ਨੂੰ ਇਹ ਵੀ ਪਊਗੀ ਬੋਝਾ ਵੀ ਲੈ ਵੀ ਆਹ ਇਕੱਠੇ ਤੇ ਅਸੀਂ ਵੀ ਕਦੀ ਇਕੱਠੇ ਹੀ ਰਹਿਣਾ।
ਚਲੋ ਤੁਹਾਡੀ ਮਮਤਾ ਬਣੀ ਰਹੇ, ਇਹਨਾਂ ਦੀ ਵੀ ਦਰਾਣੀ ਜਠਾਣੀ ਦੀ ਬਣੀ ਰਹੇ।
ਹਾਂ
ਮੈਂ ਤੇ ਇਹਨਾਂ ਨੂੰ ਜੇ ਦੂਜੀ ਨੇ ਮੈਨੂੰ ਕੋਹ ਆਖਤਾ ਤੇ ਮੈਂ ਉਹਨੂੰ ਨੀ ਕੋਹ ਆਂਦੀ, ਜੇ ਉਹਨੇ ਮੈਨੂੰ ਆਣ ਕੇ ਆਖਤਾ ਵੀ ਏਦਾਂ ਕਰਦੀ, ਮੈਂ ਉਹਨੂੰ ਨੀ ਆਂਦੀ। ਮੈਂ ਨਹੀਂ ਚਲੋ ਕੋਈ ਗੱਲ ਨਹੀਂ, ਨਿਆਣ ਸਿਆਣਿਆ।
ਵੀ ਬੀਬੀ ਤੂੰ ਖਾਣੀਆਂ ਵਾ ਦੋ ਰੋਟੀਆਂ, ਤੂੰ ਕਿਸੇ ਨੂੰ ਨਾ ਮਾੜੀ ਆਖੀ ਨਾ ਚੰਗੀ ਆਖੀ।
ਹਾਂ, ਨਹੀਂ ਮੈਂ ਤੇ ਆਂਦੀ ਨਹੀਂ ਕਿਸੇ ਨੂੰ ਕੁਛ।
ਆਹੋ, ਇਹਨਾਂ ਨੂੰ ਇਹ ਦੋਵੇਂ ਭੈਣਾਂ, ਮੈਂ ਤੇ ਇਹ ਗੱਲ ਕਹੀ ਨਾ, ਦੋਵੇਂ ਭੈਣਾਂ ਭੈਣਾਂ ਬਣ ਕੇ ਰਹਿਣ।
ਹੂੰ ਹੂੰ
ਮੇਰਾ ਤੇ ਮਨ ਸੁਭਾਅ ਆ ਇਹ, ਤੇ ਮੇਰੀ ਆਵਾਜ਼ ਵੀ ਅੰਦਰ ਦੀ ਇਹੋ ਹੀ ਆ।
ਮੈਂ ਤੇ ਉਹ ਨਿੱਕੀ ਨਿੱਕੀ ਨੂੰ ਵੀ ਇਹੋ ਹੀ ਆ, ਜੇ ਉਹ ਵੱਡੀ ਆਖ ਦਿੰਦੀ ਆ ਮੈਨੂੰ ਪੁੱਛਦੀ ਨਹੀਂ ਕਰਦੀ ਨਹੀਂ, ਤੇ ਮੈਂ ਨਿੱਕੀ ਨੂੰ ਆਨੀ ਚੱਲ ਤੇਰੀ ਵੱਡੀ ਭੈਣ ਵਾ ਤੇ ਪੁੱਛ ਲਿਆ ਕਰ, ਤੇ ਉਹ ਵੀ ਆਂਦੀ ਚੰਗਾ।
ਆਹ ਅੰਦਰ ਹੀ ਮੇਰੇ ਕੋਲ ਰੋਸ ਕਰਦੀ ਸੀ ਉਹ।
ਆਹੋ, ਤੇ ਦਵਿੰਦਰ ਮੇਰੇ ਨਾਲ ਕਰ ਜੂਗੀ, ਤੇ ਮੈਂ ਦਵਿੰਦਰ ਨੂੰ ਆਖੂ ਦਵਿੰਦਰ ਨਿਆਣ ਸਿਆਣ ਵਾ, ਚੱਲ ਕੋਈ ਗੱਲ ਨਹੀਂ ਤੂੰ ਵੱਡੀ ਆ।
ਮੈਂ ਕਿਹਾ ਦਵਿੰਦਰ, ਆਹ
ਤੇ ਉਹ ਮੈਨੂੰ ਫੇਰ ਆਖਦੀ ਤੂੰ ਨਿੱਕੀ ਦਾ ਹੀ ਪੱਖ ਪੂਰਦੀ ਆ। ਮੈਂ ਨਹੀਂ, ਮੈਂ ਤੂੰ ਕਿਹੜੀ ਮੈਨੂੰ ਬੁਰੀ ਲੱਗਦੀ ਆ, ਤੂੰ ਮੈਨੂੰ ਉਹਦੇ ਨਾਲੋਂ ਚੰਗੀ ਤੇ ਉਹ ਤੇਰੇ ਨਾਲੋਂ ਚੰਗੀ,
ਉਹਨੂੰ ਕਿਹਾ ਵੀ ਤੂੰ, ਮੈਂ ਤੈਨੂੰ ਆਖਿਆ, ਮੈਂ ਕਿਹਾ ਤੂੰ ਅਜੇ ਸੱਸ ਨਹੀਂ ਗੀ ਬਣੀ, ਸੱਸ ਬਣੇਗੀ ਤੇ ਫਿਰ ਵੇਖੀ, ਤੇ ਇਹ ਆ ਵੀ ਅਜੇ ਤੂੰ ਦਰਾਣੀ ਜਠਾਣੀ ਰਹਿ।
ਫੇਰ ਪਤਾ ਲੱਗੂਗਾ। ਹਾਂ ਹਾਂ, ਚੱਲ ਕੋਈ ਨੀ, ਤੂੰ ਨਾ ਮੈਂ ਜੋਧੇ ਨੂੰ ਆਨੀ ਆ ਤੇ ਉਧਰ ਹਵੇਲੀ ਵੱਲ ਗਿਆ ਵਾ, ਤੇ ਮੈਂ ਉਹਨੂੰ ਆਨੀ ਆ ਵੀ ਕਰਕੇ ਤੇ ਜਾ ਦਵਾਈ ਲਿਆਣ ਕੇ ਦੇ।
ਹਾਂ, ਕੋਈ ਗੱਲ ਨਹੀਂ। ਆਹੋ, ਆਂਦਾ ਤੇ ਹੈਗਾ ਮੈਂ ਜਾਂਦੇ ਆ, ਚੱਲ ਵੇਖ ਲੈ ਫਿਰ।
ਆਹ ਨਹੀਂ ਕੰਮ ਤੇ ਮੁੱਕਦੇ ਨੀ ਗੇ।
ਤੇ ਬੀਬੀ ਉਹਨੂੰ ਆਖੀ ਉਹ ਜਿਹੜੀ ਗਾਈ ਆ, ਉਹ ਉਹ ਖੁਰਲੀ ਤੇ ਬੰਨ੍ਹਦੀ ਚੰਗਾ।
ਤੇ ਮੈਂ ਤੂੰ ਰਮਾਨ ਕਰ, ਉਹਨੇ ਆਪੇ ਸਭ ਕੁਝ ਕਰ ਲੈਣਾ।
ਇੱਕ ਉਹਨੂੰ ਪਤਾ ਨਹੀਂ ਨਾ ਵੀ ਕਿਹੜਾ ਡੰਗਰ ਕਿੱਥੇ ਬੰਨਣਾ, ਕਿਹੜਾ ਕਿੱਥੇ।
ਕੋਈ ਗੱਲ ਨੀ, ਆਉਂਦਾ ਵਾ ਜਦੋਂ ਤੁਰਿਆ ਫਿਰਦਾ ਤੇ ਵੇਂਦਾ ਹੀ ਆ ਨਾ, ਪਤਾ ਲੱਗੂਗਾ ਆਪੇ ਉਹਨੂੰ।
ਨਹੀਂ, ਮੈਂ ਕਿਹਾ ਇਹ ਆ ਵੀ ਉਹ ਗਾਈ ਪਰਾਂ ਬੱਧੀ ਸੀ ਤੇ ਮੈਂ ਕਿਹਾ ਚਲੋ ਉਰਾਂ ਖੁਰਲੀ ਤੇ ਬੰਨ੍ਹ ਦੂਗਾ।
ਚੱਲ ਮੈਂ ਵੇਹਨੀ ਆ ਭਲਾ ਬੱਧੀ ਆ ਕਿ ਨਹੀਂ ਬੱਧੀ।
ਚੰਗਾ ਚੰਗਾ,
ਆਹੋ, ਤੇ ਤੂੰ
ਕੋਈ ਨਹੀਂ, ਮੈਂ ਠੀਕ ਵਾਂ, ਫਿਕਰ ਨਾ ਕਰ ਤੂੰ। ਤੂੰ ਆਹੋ, ਐਵੇਂ ਫਿਕਰ ਨਾ ਕਰੀ ਜਾਵੀਂ ਤੂੰ, ਇਹ ਨਾ ਹੋਵੇ ਤੂੰ ਪੈ ਜੇ ਬਿਮਾਰ ਹੋ ਜੇ ਮੇਰੇ ਫਿਕਰ ਨਾਲ।
ਅੱਛਾ ਬਾਬਾ ਠੀਕ ਹੀ ਰੱਖੇ ਤੈਨੂੰ। ਹਾਂ, ਨਹੀਂ ਨਹੀਂ।
ਆਹ, ਵੇਲਾ ਮਾਵਾਂ ਨੂੰ ਵੀ ਬੜਾ ਫਿਕਰ ਹੁੰਦਾ ਸੀ ਬੱਚਿਆਂ ਦਾ ਬਈ। ਵਾਹ, ਭਾਵੇਂ ਦਾੜੀ ਸਾਡੀਆਂ ਚਿੱਟੀਆਂ ਹੋ ਗਈਆਂ, ਮਾਪਿਆਂ ਵਾਸਤੇ ਬੱਚੇ ਨਿਆਣੇ ਹੀ ਹੁੰਦੇ ਆ।
ਦਵਿੰਦਰ ਕਿੱਥੋਂ ਆਈ ਆ?
ਉਹ ਨਹੀਂ ਬੀਬੀ, ਬਾਹਰੋਂ ਵਿਹੜਾ ਹੁੰਜ ਕੇ ਆਈ ਵਾਂਸ ਦੀ ਬਾਰੀ ਨਾ, ਹੁਣ ਫੁੱਲ ਝਾੜੂ ਲਿਆਈ ਤੇ ਮੈਂ ਕਿਹਾ ਅੰਦਰਾਂ ਤੋਂ ਹੁੰਜ ਲਾਂ।
ਅੱਛਾ,
ਤੁਸੀਂ ਕਿੱਥੋਂ ਆਏ? ਅੰਦਰ ਉਦੋਂ ਲਾਗੋਂ ਸਾਹਿਬ ਲਾਗੋਂ?
ਮੈਂ ਗੁਰਸਾਹਿਬ ਲਾਗੋਂ ਆਈ ਆ ਤੇ ਤੂੰ ਮੈਨੂੰ ਦੱਸਿਆ ਹੀ ਨਹੀਂ ਵੀ ਉਹ ਠੀਕ ਨੀ ਗਾ।
ਬੀਬੀ ਦੁੱਖ ਸੁੱਖ ਸਰੀਰਾਂ ਦੇ ਨਾਲ ਵਾ, ਹੁਣ ਜੀ ਜੀ ਨੂੰ ਦੱਸਣਾ ਹੁੰਦਾ ਵੀ ਠੀਕ ਨਹੀਂ ਆ, ਦਵਾਈ ਓਦਾਂ ਖਾਧੀ ਸੀ। ਮੈਂ ਆਖਿਆ ਮਈਆਂ ਵੱਲ ਨਾ ਜਾਓ ਤੇ ਬਦੋ ਬਦੀ ਪੱਠੇ ਪਾਏ ਆ, ਤੇ ਹੁਣ ਆਵੇ ਮੈਂ ਚਾਹ ਚੂ ਦੇ ਕੇ ਆਈ ਆ।
ਅੱਛਾ, ਤੇ ਮੈਂ ਤਾਂ ਉਹਨੂੰ ਅੱਗੇ ਆਖਣ ਡਈ ਆ ਵੀ ਤੂੰ ਪੁਰਾਣੀ ਦਵਾਈ ਆਂਦਾ, ਮੈਂ ਆਂਦਾ ਮੈਂ ਦਵਾਈ ਖਾਧੀ, ਮੈਂ ਕਿਹਾ ਪਹਿਲੀ ਖਾਧੀ ਆ ਤੇ ਹੁਣ ਤੂੰ ਨਾ।
ਆਹੋ। ਨਹੀਂ ਨਹੀਂ, ਉਹ ਪਤਾ ਕੀ ਕਰਦੇ ਆ, ਇਹ ਚਾਰ ਪੰਜ ਖੁਰਾਕਾਂ ਬਣਵਾ ਕੇ ਤੇ ਰੱਖ ਛੱਡਦੇ ਹੁੰਦੇ ਆ, ਬੁਖਾਰ ਦੀਆਂ, ਖੰਘ ਦੀਆਂ, ਜ਼ੁਕਾਮ, ਜਿੱਦਾਂ ਵੀ ਕੋਈ ਦਾ ਬਣਾ ਕੇ, ਜਦੋਂ ਕਿਤੇ ਲੋੜ ਪਏ ਖਾ ਲੈਂਦੇ ਆਂਦੇ ਵੀ ਉਸੇ ਵੇਲੇ ਮੁੜ ਕੇ ਡਾਕਟਰਾਂ ਵੱਲ ਭੱਜਿਆ ਨਹੀਂ ਜਾਂਦਾ।
ਅੱਛਾ, ਇਹ ਤੇ ਗੱਲ ਠੀਕ ਆ ਓਦਾਂ
ਇੱਕ ਵੇਲੇ ਪੱਠੇ ਪਾਉਣ ਡਏ ਹੁੰਦੇ, ਗੋਹੇ ਨਾਲ ਹੱਥ ਲਿਬੜੇ ਹੁੰਦੇ ਆ, ਤੇ ਸਰੀਰ ਜਦੋਂ ਟੁੱਟਦਾ ਭੱਜਦਾ ਤੇ ਬੁਖਾਰ ਤੁਹਾਨੂੰ ਪਤਾ ਝੱਟ ਹੀ ਚੜ ਜਾਂਦਾ ਉਸੇ ਵੇਲੇ ਹੀ।
ਠੰਡ ਹੋ ਗਈ ਆ ਨਾ।
ਨਾਲੇ ਬੀਬੀ ਮੇਰੀ ਸੁਣੋ ਗੱਲ, ਮੁੜ ਕੇ ਤੂੰ ਵੀ ਗੁੱਸਾ ਕਰਨਾ ਵਾ, ਆਖਣਾ ਸਵੇਰੇ ਸਵੇਰੇ ਬੁਲਾਰਾ ਹੀ ਛੋਹ ਲਿਆ ਵਾ, ਪਰ ਉਹਦਾ ਤਰ੍ਹਾਂ ਅੰਤ ਹੀ ਲੈਣ ਡਏ ਆ ਸਾਰਾ ਟੱਬਰ ਰਲ ਮਿਲ ਕੇ।
ਮੈਂ ਤੈਨੂੰ ਆਪ ਆਂਦੀ ਆਈ ਆ ਵੀ ਤੂੰ ਜੋਧੇ ਨੂੰ ਆਖਿਆ ਕਰ ਕੰਮ ਧੰਦਾ ਜਦੋਂ ਇਹ ਆਉਂਦਾ ਵਾ ਤਾਂ ਉਹ ਉਹ ਕਰੀ ਜਾਂਦਾ, ਨਹੀਂ ਮੇਰਾ ਨਿੱਕਾ ਭਰਾ ਵਾ ਉਹਦੇ ਹੁਣ ਉਹ ਤਾਂ ਮੰਨ ਮੰਨਦਾ ਹੀ ਨੀ ਗਾ ਤੇ।
ਤੇ ਫਿਰ ਬੈਠਾ ਕਰੇ ਮੰਜੀ 'ਚ, ਫਿਰ ਹੁਣ ਵਿਚਾਰਾ ਕੰਬਲ 'ਚ ਕੀ ਕਰਦਾ, ਫਿਰ ਹੁਣ ਕਰੇ ਕੰਮ ਫਿਰ ਕੇ।
ਇਹਨੇ ਪਤਾ ਨਹੀਂ ਕੀ ਰਣ ਜਿੱਤਣਾ ਈ ਓ, ਕੀ ਇਹਨੇ ਨਾਮ ਦਾ ਟਿੱਕਾ ਪਵਾਉਣਾ ਈ ਓ।
ਮੈਂ ਤਾਂ ਉਹਨੂੰ ਅੱਗੇ ਆਖਣ ਡਈ ਵੀ ਤੂੰ ਕੀ ਲੈਣਾ ਵਾ, ਤੂੰ ਸਾਰੀ ਦਿਹਾੜੀ ਫਾਹੇ ਲੱਗਾ ਰਹਿਣਾ ਵਾ।
ਐਵੇਂ ਹੀ ਉੱਠ ਕੇ ਤੇ ਸਿਰ ਪਾਉਂਦਾ ਰਹਿੰਦਾ ਵਾ। ਜਾਂ ਤੇ ਹੋਵੇ ਨਾ ਵੀ ਕ- ਕੋਈ ਬਹੁਤ ਜ਼ਿਆਦਾ ਸੋਭਾ ਮਿਲ ਜਾਣੀ, ਘਰ ਦੇ ਕੰਮ ਤਾਂ ਸਾਰੀ ਦੁਨੀਆ ਕਰਦੀ ਆ, ਤੇ ਜੇ ਰਲ ਕੇ ਕਰ ਲਓ ਤੇ ਬਿਮਾਰ ਬੰਦਾ ਨਾ ਹੋਵੇ ਫਿਰ।
ਤੇ ਨਹੀਂ ਤੇ ਏਦਾਂ ਕਰੋ ਤੇ ਤੁਸੀਂ ਫਿਰ ਇਹ ਪੱਠੇ ਵੱਢਣ ਵੁੱਢਣ ਵਾਲਾ ਠੰਡ ਦੇ ਵਿੱਚ ਦੋ ਮਹੀਨੇ ਰੱਖ ਲਓ।
ਬੀਬੀ, ਪੱਠਿਆਂ ਵਾਲੇ ਨੇ ਫਰੀ ਪੱਠੇ ਵੱਢ ਦੇਣੇ ਆ? ਜਿਹੜੇ ਲੋਕੀ ਕੋਈ ਕੋਈ ਕਰਦਾ ਡਾਕਟਰੀ, ਕੋਈ ਕਰਦਾ ਮਾਸਟਰੀ, ਕੋਈ ਕਰਦਾ ਡਰਾਈਵਰੀ।
ਫਿਰ ਜਿੰਨੇ ਆਉਣਾ ਉਹਨੇ ਤੇ ਕੰਮ ਕਰਨਾ ਵਿਚਾਰੇ ਨੇ।
ਉਹ ਹੁਣ ਸਾਡੇ ਗੁਆਂਢੀ ਉੱਥੇ ਦਵਿੰਦਰ ਵਾ, ਸਵੇਰੇ ਬੱਸ ਲੈ ਕੇ ਜਾਂਦਾ ਤੇ ਆਪਣੇ ਮੁੰਡੇ ਦਾ ਸਾਰਾ ਕੰਮ ਕਰਕੇ ਜਾਂਦਾ, ਤੇ ਮਗਰੋਂ ਭੈਣ ਭਰਾ ਭਰਜਾਈਆਂ ਸਾਰਾ ਬਾਕੀ ਮਗਰੋਂ ਕੰਮ ਕਰਦੇ ਆ। ਇਹ ਅਲੋਕਾਰ ਮਾਸਟਰ ਥੋੜੀ ਲੱਗਾ ਵਾ।
ਮੈਂ ਤੇ ਆਨੀ ਉਹਨੂੰ, ਉਹ ਮੰਨਦਾ ਹੀ ਨਹੀਂਗਾ। ਹੁਣ ਗਾੜੀ ਮੈਂ ਤਾਂ ਆਨੀ ਗਾੜੀ ਠੰਡ ਵਾ, ਡਿੱਗ ਟੱਟ ਤੇ ਝੱਟ ਹੋ ਜਾਂਦੀ ਆ, ਤੇ ਤੁਸੀਂ ਦੋ ਮਹੀਨੇ ਬੰਦਾ ਰੱਖ ਲਓ।
ਮੈਂ ਤਾਂ ਆਖਣਾ ਡੰਗਰ ਵੇਚਦੇ ਇੱਕੋ ਰੱਖ ਦੁੱਧ ਵਾਲਾ।
ਕਿ ਕਿਹੜਾ ਟੌਕ ਸੋ ਕੇ ਬੈਠੀਆਂ ਸੀ ਸਵੇਰੇ ਸਵੇਰੇ?
ਕੰਮ ਕੀ ਫਿਰ
ਟੋਪ ਕੇ ਛੋਣੇ ਪੈਂਦੇ ਆ ਭਰਾਵਾ, ਜਦੋਂ ਕੋਈ ਨਾ ਆਖੇ ਲੱਗੇ।
ਆਹ ਸੋਤੇ ਸੋਤੇ ਕੰਮ ਕਰ ਲਿਆ ਕਰੋ ਛੇਤੀ ਛੇਤੀ, ਕਿ ਨਾ ਹੋ ਗਿਆ ਤੇ ਵਿਹਲੇ ਮੁੜ ਕੇ।
ਭਰਾਵਾ, ਮੈਂ ਤਾਂ ਸਾਰਾ ਵਿਹੜਾ ਹੋ ਜਾਈ, ਤੂੰ ਵੇਖਿਆ ਨਹੀਂ ਉੱਥੇ?
ਨਹੀਂ, ਮੈਂ ਤੇ ਵੇਖਿਆ ਤੇ ਹੈਗਾ ਵਾ। ਚੱਲ ਗੱਲ ਸੁਣੋ ਮੇਰੀ, ਮੈਂ ਵੀ ਛੋਟਾ ਜਿਹਾ ਗੋਹਾ ਤੇ ਭਾਬੀ ਧਾਰ ਕੱਢ ਲਾ ਫੇ ਆ ਕੇ।
ਲੈ ਵੇਖ ਲੈ ਬੀਬੀ, ਆਂਦੇ ਹੁੰਦੇ ਆ ਮਾਂ ਮੈਂ ਥੱਕੀ, ਮਾਂ ਆਂਦੀ ਧੀਏ ਛੱਡ ਮੋਹਲਾ ਤੇ ਫੜ ਚੱਕੀ।
ਇਹ ਤੇ ਸੱਚੀ ਗੱਲ ਆ।
ਮੇਰੀ ਤੇ ਹੋ ਗਈ ਉਹ ਗੱਲ ਵੀ ਅਜੇ ਮੈਂ ਉਧਰੋਂ ਸਾਰਾ ਥਾਂ ਪੂਰਾ ਹੁੰਜ ਕੇ ਆਈ ਆ, ਅਜੇ ਮੈਂ ਇੱਥੋਂ ਹੁੰਜਣਾ ਵਾ, ਤੇ ਭਾਬੀ ਧਾਰ ਕੱਢ ਲਾ।
ਹਾਂ ਹਾਂ,
ਆਹ ਤਾਂ ਮੈਂ ਪਾਲਾ ਪੱਠੇ ਬੰਨ੍ਹਦਾ ਮੱਝ ਪਹਿਲਾਂ।
ਭਰਾਵਾ ਆਵੇ ਤੇਰੇ ਗਾੜੀ ਜੋੜੇ ਹੱਥ, ਮੈਂ ਨੀ ਉਹ ਧਾਰ ਕੱਢਣੀ ਤੇ ਨਾ ਮੈਨੂੰ ਆ।
ਪਹਿਲਾਂ ਗਾਂ ਦੀ ਕੱਢਦੇ ਕਿ ਮੱਝ ਦੀ ਕੱਢਦੇ ਆ?
ਲੈ ਇਹਨੂੰ ਤੇ ਇਹ ਪਹਿਲੀ ਗੱਲ
ਜਦੋਂ ਉਹ ਕੱਢਦੇ ਨੇ ਤਾਂ ਉਹਨਾਂ ਨੂੰ ਪਤਾ ਹੀ ਨਹੀਂਗਾ ਤੇ
ਨਹੀਂ ਜਦੋਂ ਮੈਨੂੰ
ਇਹਨੂੰ ਤੇ ਇਹ ਨਹੀਂ ਪਤਾ ਵੀ ਡੰਗਰ ਕਿਹੜੇ ਕਿੱਲੇ ਵੱਜਦੇ ਤੇ ਧਾਰ ਡੋਕੇ ਦਾ ਇਹਨੂੰ ਕਿੱਥੋਂ ਪਤਾ ਵੀ ਕਿਹੜੀ ਪਹਿਲੋਂ ਕੱਢਣੀ।
ਤੇ
ਚੱਲ ਮੈਂ ਬੰਨ੍ਹਦਾ ਵਾਂ ਤੇ ਚੱਲ ਹੁਣ ਬਹੁਤੀਆਂ ਗੱਲਾਂ ਨਾ ਕਰ, ਭਾਬੀ ਆ ਜਾ ਫੇ।
ਗਾਈ ਮਹੀਂ ਦਾ ਕੋਈ ਮਤਲਬ ਨਹੀਂ, ਜਿਹੜੀ ਮਰਜ਼ੀ ਪਹਿਲੋਂ ਧਾਰ ਕੱਢ ਲੋ।
ਚੱਲ ਮੈਂ
ਭਰਾਵਾ ਭਾਵੇਂ ਆਪ ਕੱਢ ਲਾ ਤੇ ਆ ਭਾਵੇਂ ਆਪਣੀ ਜਨਾਨੀ ਕੋ ਕਢਾ ਲਾ, ਬੀਬੀ ਮੈਂ ਨਹੀਂ ਉਹ ਧਾਰਾਂ ਕੱਢਣੀਆਂ।
ਮੈਨੂੰ ਨਹੀਂ ਪਤਾ।
ਉਹਨੂੰ ਤੇ ਡੰਗਰ ਉਹ ਮਾਰਨ ਪੈਂਦੇ ਜਦੋਂ ਜਾਂਦੀ ਆ।
ਆਹ ਤੇ ਧਾਰ ਕੱਢ, ਮੈਂ ਮੈਂ ਮੁੜ ਕੇ ਭਾਅ ਦੀ ਦਵਾਈ ਲੈਣ ਵੀ ਜਾਣਾ ਵਾ, ਛੇਤੀ ਆ ਜਾ।
ਮੈਂ ਤੇ ਆਪ ਵੇਖਦੀ ਆ। ਉਹ ਨੀ ਮੈਂ ਤੇ ਆਪ ਵੇਹਨੀ ਮੱਝ ਤੇ ਉਹਨੂੰ ਫੂ ਫੂ ਕਰਕੇ ਪੈਂਦੀ ਆ ਗੋਪੀ ਨੂੰ।
ਬੀਬੀ ਇੱਕ ਦਿਨ ਪਊਗੀ, ਦੋ ਦਿਨ ਪਊਗੀ, ਗਾੜੀ ਫੀਡ ਪਾਵੇ, ਗਾੜੀ ਰੋਟੀਆਂ ਦੀਆਂ ਬੁਰਕੀਆਂ ਪਾਵੇ। ਪਿੱਛੇ ਲੋਕੀ ਆਂਦੇ ਹੁੰਦੇ ਕੱਛ ਵਿੱਚ ਬੁਰਕੀ ਦੇ ਕੇ ਲੈ ਜਾਈਏ ਨਾ ਰੋਟੀ ਦੀ, ਤੇ ਮਹੀਂ ਨੂੰ ਗਾੜੀ ਦੇ ਦੀ ਤੇ ਉਸ ਵੇਲੇ ਮਹੀਂ ਹੱਥ ਤੇ ਪੈ ਜਾਂਦੀ ਆ, ਉਸ ਵੇਲੇ ਡੰਗਰ ਮਿਲਣ ਡੈ ਪੈਂਦਾ ਵਾ।
ਇਹ ਤੇ ਗੱਲ ਠੀਕ ਆ। ਤੇ ਪਰ ਜਦੋਂ ਪਹਿਲੇ ਦਿਨ ਤੋਂ ਹੀ ਨੀ ਉਹ ਲਾਗੇ ਗਈ ਤੇ ਹੁਣ ਉਹਦੀ ਬੁਰਕੀ ਕੀ ਕਰੂਗੀ?
ਮੈਨੂੰ ਨਹੀਂ ਪਤਾ, ਮੈਂ ਇੱਕ ਚੋ ਦਿੰਨੀ ਆ ਜਿਹੜਾ ਦੁੱਧ ਵਰਤਣਾ ਸਾਰੀ ਦਿਹਾੜੀ, ਤੇ ਜਿਹੜਾ ਦੂਜਾ ਡੇਅਰੀ ਡੂਰੀ ਤੇ ਘਲਾਉਣਾ ਜੋ ਕਰਨਾ ਉਹ ਰੀਓ ਮੈਂ ਚੋਣੀ ਆ। ਇਹਦੇ ਕੋ ਅੱਜ ਨਾ ਮਿਲੂ ਤੇ ਭਲਕੇ ਮਿਲ ਪੂਗੀ। ਬੀਬੀ ਹੱਦ ਹੋ ਗਈ ਤੁਸੀਂ।
ਕਿਉਂ ਤੁਸੀਂ ਉਹ ਸਾਰੀ ਦਿਹਾੜੀ ਮਰਦਾ ਰਹਿੰਦਾ, ਪੱਠੇ ਪਾਉਂਦਾ ਰਹਿੰਦਾ, ਹੁਣ ਤੁਸੀਂ ਚੋਣ ਖਣੋ ਲਵੇਰੇ ਖਰਾਬ ਕਰਨੇ ਆ।
ਹੁਣ ਬੀਬੀ ਉਹਨੂੰ ਮੈਂ ਵੇਖਣਾ ਨਹੀਂਗਾ ਵੀ ਕੀ ਉਹਨੇ ਖਾਣਾ ਵਾ, ਕੋਈ ਰਸ ਖਾਣਾ, ਬ੍ਰੈਡ ਖਾਣਾ, ਖਿਚੜੀ ਖਾਣੀ, ਰੋਟੀ ਖਾਣੀ ਆ, ਕਿ ਮੈਂ ਹੁਣ ਕੰਮ 'ਚ ਹੀ ਫਸੀ ਰਵਾਂ। ਇਹਨੇ ਤਾਂ ਹੁਣ ਮਾਸਟਰ ਨੇ ਸਕੂਲੇ ਜਾਣਾ, ਨਿਆਣਿਆਂ ਸਕੂਲੇ ਜਾਣਾ ਵਾ, ਤੇ ਲਾ ਕੇ ਦੋ ਰੋਟੀਆਂ ਤੇ ਚੱਲ ਮੇਰੇ ਭਾਈ, ਤੇ ਮੇਰੀ ਤਾਂ ਸਾਰੀ ਦਿਹਾੜੀ ਸਿਰ ਖੁਰਕਣ ਨਹੀਂ ਹੋਣਾ।
ਚੱਲ ਆਪੇ ਅੰਦਰੋਂ ਥਾਂ ਕੂੜਾ ਇਹ ਹੁੰਜੂਗੀ ਤੇ ਤੂੰ ਧਾਰਾਂ ਕੱਢ ਲਾ ਮੇਰੀ ਧੀ।
ਮੈਂ ਨੀ ਬੀਬੀ ਧਾਰਾਂ ਕੱਢਣੀ ਤੇ ਧੀ ਤੂੰ ਮੈਂ ਕੋਈ ਨਹੀਂ ਮੈਂ ਨਹੀਂ ਕੱਢਣੀ।
ਦੱਸ ਕੀ ਆ ਇਹਨਾਂ ਦਾ, ਮੈਂ ਕੀ ਕਰਾਂ? ਜੇ ਮੇਰੇ ਕੋਲ ਨਿਕਲਦੀਆਂ ਹੋਣ ਤਾਂ ਮੈਂ ਆਪ ਕੱਢ ਲਾਂ, ਮੈਂ ਤੇ ਇਹਨਾਂ ਨੂੰ ਦੋਵਾਂ ਨੂੰ ਨਾ ਆਖਾਂ। ਬਥੇਰਾ ਕਰਦੀ ਰਹੀ, ਹੁਣ ਮੇਰੀਆਂ ਬਾਹਾਂ 'ਚ ਨਹੀਂ ਜ਼ੋਰ ਹੈਗਾ। ਚਲੋ ਆਪੇ ਕੱਢਣਗੀਆਂ ਇਹਨਾਂ।
ਮੈਂ ਤੇ ਅੰਦਰ ਜਾ ਕੇ ਤੇ ਘੜੀ ਲੰਮੀ ਪਈ ਨਹੀਂ ਰਜਾਈ ਦੇ ਵਿੱਚ।